ਭਰਾਵੋ, ਮੇਰਾ ਨਾਮ ਰਾਕੇਸ਼ ਰਮਨ ਹੈ। ਮੈਂ ਇੱਕ ਜਰਨਲਿਸਟ ਹਾਂ ਔਰ ਸੋਸ਼ਲ ਐਕਟਿਵਿਸਟ ਹਾਂ ਔਰ ਦਿੱਲੀ ਦੇ ਵਿੱਚ ਰਹਿੰਦਾ ਹਾਂ। ਪਹਿਲਾਂ ਮੈਂ ਜ਼ਿਆਦਾਤਰ ਚੰਡੀਗੜ੍ਹ ਦੇ ਵਿੱਚ ਹੀ ਰਿਹਾ, ਕਿਉਂਕਿ ਮੈਂ ਉੱਥੇ ਹੀ ਮੇਰਾ ਜਨਮ ਹੋਇਆ ਔਰ ਪੰਜਾਬ ਯੂਨੀਵਰਸਿਟੀ ਦੇ ਵਿੱਚ ਮੈਂ ਪੜ੍ਹਿਆ ਹਾਂ। ਉੱਥੋਂ ਮੈਂਨੇ ਆਪਣੀ MSc ਕੀਤੀ ਸੀ। ਅੱਜ ਕੱਲ੍ਹ ਮੈਂ ਦਿੱਲੀ ਦੇ ਵਿੱਚ ਰਹਿ ਰਿਹਾ ਹਾਂ ਔਰ ਕਾਫੀ ਜਿਹੜੇ ਨਿਊਜ਼ਪੇਪਰ ਔਰ ਮੈਗਜ਼ੀਨਸ ਹੈਗੇ ਆ, ਉੱਥੇ ਕੰਮ ਕਰਨ ਤੋਂ ਬਾਅਦ, ਇਨਕਲੂਡਿੰਗ ਟ੍ਰਿਬਿਊਨ, ਇੰਡੀਅਨ ਐਕਸਪ੍ਰੈਸ, ਫਾਈਨੈਂਸ਼ੀਅਲ ਐਕਸਪ੍ਰੈਸ ਜਾਂ ਜੇ ਟ੍ਰੇਡ ਮੈਗਜ਼ੀਨਸ ਹੁੰਦੀਆਂ, ਇੰਡੀਆ ਟੁਡੇ ਗਰੁੱਪ, ਇਹਨਾਂ ਦੇ ਵਿੱਚ ਕੰਮ ਕਰਨ ਤੋਂ ਬਾਅਦ ਮੈਂ ਅੱਜ ਕੱਲ੍ਹ ਪਿਛਲੇ 12 ਜਾਂ 13 ਸਾਲ ਤੋਂ ਆਪਣੀ ਗਲੋਬਲ ਨਿਊਜ਼ ਸਾਈਟਸ ਚਲਾ ਰਿਹਾ ਹੈਗਾ। ਉਹ ਸਾਰੇ ਦੁਨੀਆ ਦੇ ਵਿੱਚ ਪੜ੍ਹੀਆਂ ਜਾਂਦੀਆਂ ਔਰ ਇੰਗਲਿਸ਼ ਦੇ ਵਿੱਚ ਆ, ਪਰ ਮੈਂ ਇਹ ਵੀਡੀਓ ਤੁਹਾਡੇ ਨਾਲ ਪੰਜਾਬੀ ਦੇ ਵਿੱਚ ਬਣਾ ਰਿਹਾ ਹਾਂ। ਮੈਂ ਅੱਜ ਤੋਂ 2 ਦਿਨ ਪਹਿਲੇ ਵੀ ਇੱਕ ਵੀਡੀਓ ਬਣਾਇਆ ਸੀ, ਉਹ ਜਿਹੜਾ shambu border ਦੇ ਉੱਤੇ ਕਿਸਾਨ ਅਟਕ ਗਏ ਹੈਗੇ ਆ, ਉਹਦੇ ਬਾਰੇ ਗੱਲ ਕਰਨ ਵਾਸਤੇ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕੀਤਾ ਸੀ ਮੈਂ, ਕਰੀਬ 10 ਮਿੰਟ ਦਾ। ਅੱਜ ਮੈਂ ਤੁਹਾਡੇ ਨਾਲ ਇੱਕ ਹੋਰ ਬਹੁਤ ਇੰਪੋਰਟੈਂਟ ਗੱਲ ਕਰਨ ਲੱਗਾ ਹੈਗਾ। ਉਹ ਹੈਗੀ ਹੈ, ਤੁਸੀਂ ਸੁਣਿਆ ਵੀ ਹੋਏਗਾ ਕਿਸਾਨਾਂ ਦੇ ਕੋਲੋਂ ਵੀ, ਕਿਸਾਨਾਂ ਦੇ ਲੀਡਰਾਂ ਦੇ ਕੋਲੋਂ ਵੀ, ਕਿ ਉਹ WTO ਦੀ ਗੱਲ ਕਰ ਰਹੇ ਹੈਗੇ ਆ। ਉਹ WTO ਹੁਣ ਕੀ ਹੈਗਾ? WTO ਦਾ ਜੋ ਕਿਸਾਨ ਜਿਹੜੇ ਹੈਗੇ ਆ, ਆਪਣੀ ਡਿਮਾਂਡ ਦੇ ਵਿੱਚ MSP ਮੰਗ ਰਹੇ ਹੈਗੇ, ਯਾਨੀ ਕਿ ਮਿਨੀਮਮ ਸਪੋਰਟ ਪ੍ਰਾਈਸ ਮੰਗ ਰਹੇ ਹੈਗੇ ਆ, ਉਹਦੇ ਉੱਤੇ WTO ਦੀਆਂ ਪਾਲਿਸੀਜ਼ ਦਾ ਕੀ ਅਸਰ ਹੈ, ਉਸ ਬਾਰੇ ਮੈਂ ਅੱਜ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਹੈਗਾ। WTO ਕੀ ਹੈਗਾ? WTO is a group of about 164 nations, 164 countries ਦਾ ਇੱਕ ਗਰੁੱਪ ਹੈਗਾ। ਉਹ ਟ੍ਰੇਡ ਰਿਲੇਟਡ ਜਿੰਨੇ ਪਾਲਿਸੀਜ਼ ਹੈਗੀਆਂ ਵਰਲਡ ਦੇ ਵਿੱਚ, ਉਹ ਬਣਾਉਂਦਾ ਹੈਗਾ ਔਰ ਉਹਦੇ ਵਿੱਚ 1995 ਤੋਂ ਲੈ ਕੇ ਭਾਰਤ ਵੀ ਇੱਕ ਉਹਦਾ ਮੈਂਬਰ ਹੈ। ਤੇ ਇਸ ਲਈ ਜੋ ਵੀ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਪਾਲਿਸੀ ਬਣਾਏਗੀ, WTO ਜਿਹਨੂੰ ਕਹਿੰਦੇ ਆ, ਉਹ ਭਾਰਤ ਦੇ ਉੱਤੇ ਵੀ ਲਾਗੂ ਹੋਣਗੀਆਂ ਔਰ ਭਾਰਤ ਦੇ ਵਾਸਤੇ ਉਹਨੂੰ ਡਿਫਾਈ ਕਰਨਾ, ਯਾਨੀ ਕਿ ਉਹਨੂੰ ਨਾ ਮੰਨਣਾ, ਬਹੁਤ ਹੀ ਆਲਮੋਸਟ ਇੰਪੋਸੀਬਲ ਹੈ, ਯਾਨੀ ਕਿ ਉਹਨੂੰ ਨਾ ਨਹੀਂ ਕਰ ਸਕਦਾ ਭਾਰਤ, ਕੋਈ ਵੀ ਗੌਰਮੈਂਟ ਹੋਏ, ਚਾਹੇ ਇਹ ਵਾਲੀ ਗੌਰਮੈਂਟ ਹੈ, ਚਾਹੇ ਹੋਰ ਵੀ ਕੋਈ ਗੌਰਮੈਂਟ। ਤਾਂ ਹੁਣ WTO ਕਹਿ ਕੀ ਰਿਹਾ ਹੈਗਾ? WTO ਕਹਿ ਰਿਹਾ ਹੈਗਾ ਕਿ ਸਾਰੇ ਜਿੰਨੇ ਕੰਟਰੀਜ਼ ਹੈਗੇ ਆ, ਜਿਨ੍ਹਾਂ ਦਾ ਉਹ ਰਿਪਰੈਜ਼ੈਂਟ ਜਿਨ੍ਹਾਂ ਨੂੰ ਕਰਦਾ ਹੈਗਾ, ਉਹ ਸਾਰੇ ਜਿੰਨੇ ਕੰਟਰੀਜ਼ ਹੈਗੇ ਆ, ਉਹਦੇ ਵਿੱਚ ਇੱਕ ਜਿੰਨਾ ਵੀ ਟ੍ਰੇਡ ਹੈਗਾ, ਹੁਣ ਅਸੀਂ ਐਗਰੀਕਲਚਰ ਦੀ ਗੱਲ ਕਰ ਰਹੇ ਹੈਗੇ ਹਾਂ ਤਾਂ ਅਸੀਂ ਐਗਰੀਕਲਚਰ ਦੇ ਬਾਰੇ ਕਰਾਂਗੇ, ਵੈਸੇ ਉਹ ਸਾਰੇ ਟ੍ਰੇਡ ਦੇ ਨਾਲ ਡੀਲ ਕਰਦੇ ਹੈਗੇ। ਤਾਂ WTO ਕਹਿ ਰਿਹਾ ਹੈ ਕਿ ਜਿਹੜੀਆਂ ਐਗਰੀਕਲਚਰ ਪਾਲਿਸੀਜ਼ ਹੈਗੀਆਂ ਸਾਰੇ ਕੰਟਰੀਜ਼ ਦੇ ਵਿੱਚ, ਜਿਹੜੇ ਉਹਦੇ ਮੈਂਬਰਸ ਹੈਗੇ ਆ, ਉਹਨਾਂ ਦੇ ਵਿੱਚ ਸਾਰੀਆਂ ਪਾਲਿਸੀਜ਼ ਕੰਸਿਸਟੈਂਟ ਹੋਣੀਆਂ ਚਾਹੀਦੀਆਂ, ਯਾਨੀ ਕਿ ਇੱਕੋ ਜਿਹੀਆਂ ਹੋਣੀਆਂ ਚਾਹੀਦੀਆਂ, ਤਾਂ ਹੀ ਟ੍ਰੇਡ ਦੇ ਵਿੱਚ ਜਸਟਿਸ ਔਰ ਇਕੁਇਟੇਬਲ ਟ੍ਰੇਡ ਹੋ ਸਕੇਗਾ, ਯਾਨੀ ਕਿ ਸਾਰਿਆਂ ਨੂੰ ਉਹਦਾ ਬਰਾਬਰ ਫਾਇਦਾ ਜਾਂ ਨੁਕਸਾਨ ਹੋਏਗਾ। ਤਾਂ ਉਹ WTO ਦੀ ਪਾਲਿਸੀ ਮੇਨ ਹੈਗੀ ਆ। ਹੁਣ WTO ਕੀ ਕਹਿ ਰਿਹਾ ਹੈਗਾ? WTO ਕਹਿ ਰਿਹਾ ਹੈਗਾ ਕਿ ਕਿਸੇ ਵੀ ਕੰਟਰੀ ਦੇ ਵਿੱਚ ਜਿਹੜੇ ਫਾਰਮਰਸ ਹੈਗੇ ਆ, ਉਹਨਾਂ ਨੂੰ ਕਿਸੇ ਤਰ੍ਹਾਂ ਦੀ subsidy ਨਹੀਂ ਦੇਣੀ ਚਾਹੀਦੀ। ਜੇ ਉਹਨਾਂ ਨੂੰ subsidy ਦਿੱਤੀ ਜਾਂਦੀ ਹੈ, ਤਾਂ ਜਦੋਂ ਉਹ ਆਪਣੀ ਕ੍ਰੌਪਸ ਨੂੰ ਵੇਚਣ ਜਾਂਦੇ ਹੈਗੇ ਆ ਬਾਹਰ ਜਾਂ ਪ੍ਰੋਡਿਊਸ ਨੂੰ ਵੇਚਣ ਜਾਂਦੇ ਹੈਗੇ ਆ, ਚਾਹੇ ਆਪਣੇ ਕੰਟਰੀ ਦੇ ਡੋਮੈਸਟਿਕ ਦੇ ਵਿੱਚ, ਚਾਹੇ ਐਕਸਪੋਰਟ ਮਾਰਕੀਟ ਦੇ ਵਿੱਚ, ਉਹਨਾਂ ਨੂੰ ਇੱਕ ਅਨਡਿਊ ਐਡਵਾਂਟੇਜ ਮਿਲਦਾ। ਅਨਡਿਊ ਐਡਵਾਂਟੇਜ ਦਾ ਮਤਲਬ ਹੈ ਕਿ ਜਿਹੜਾ ਐਡਵਾਂਟੇਜ ਉਹ ਡਿਜ਼ਰਵ ਨਹੀਂ ਕਰਦੇ, ਪਰ ਉਹਨਾਂ ਨੂੰ ਉਹ ਲਾਭ ਮਿਲਦਾ ਹੈਗਾ ਉਹ ਵਾਲੀਆਂ ਮਾਰਕੀਟਸ ਦੇ ਵਿੱਚ। ਉਹ ਕਿਸ ਤਰ੍ਹਾਂ ਮਿਲਦਾ ਹੈਗਾ, ਉਹ ਮੈਂ ਤੁਹਾਨੂੰ, ਵੈਸੇ ਤਾਂ ਇਹ ਕਾਫੀ ਕੰਪਲੈਕਸ ਸਬਜੈਕਟ ਹੈਗਾ ਜਿਹਨੂੰ ਐਗਰੀਕਲਚਰ ਯੂਨੀਵਰਸਿਟੀਜ਼ ਜਿਹੜੀਆਂ ਹੈਗੀਆਂ ਨਾ, ਉੱਥੇ ਪੜ੍ਹਾਇਆ ਜਾਣਾ ਚਾਹੀਦਾ, ਉੱਥੇ ਨਹੀਂ ਪੜ੍ਹਾਇਆ ਜਾਂਦਾ। ਤਾਂ ਉਹ ਕੀ ਕਹਿ ਰਹੇ ਹੈਗੇ ਹੈ ਕਿ ਜਿਹੜੀਆਂ ਸਬਸਿਡੀਜ਼ ਹੈਗੀਆਂ, ਸਬਸਿਡੀਜ਼ ਦਾ ਕੀ ਮਤਲਬ ਹੈਗਾ ਕਿ ਜਿਹੜਾ ਕਿਸਾਨ ਨੂੰ ਕਿਸੇ ਵੀ ਤਰ੍ਹਾਂ ਦੀ ਇਕਨੋਮਿਕ ਜਾਂ ਫਾਈਨੈਂਸ਼ੀਅਲ ਹੈਲਪ ਦਿੰਦੀ ਹੈ ਸਰਕਾਰ, ਉਹ ਬੰਦ ਹੋਣੀ ਚਾਹੀਦੀ ਹੈ। ਹੁਣ ਉਹਦਾ ਕੀ ਮਤਲਬ ਹੈਗਾ ਕਿ ਸਰਕਾਰ ਹੁਣ ਜਿਹੜੀਆਂ ਆਪਣੇ ਕਿਸਾਨਾਂ ਨੂੰ subsidy ਕਿਸ ਤਰ੍ਹਾਂ ਦੀ ਦਿੰਦੀ ਹੈਗੀ ਹੈ, ਉਹ ਦਿੰਦੀ ਹੈਗੀ in the form of crop insurance, insurance ਕਰਦੀ ਹੈ ਕ੍ਰੌਪ ਦੀ, ਜਾਂ ਫਰਟੀਲਾਈਜ਼ਰ subsidy ਦਿੰਦੀ ਹੈਗੀ ਹੈ, ਜਾਂ ਇਰੀਗੇਸ਼ਨ subsidy ਦਿੰਦੀ ਹੈਗੀ ਹੈ। ਉਹਦੇ ਨਾਲ ਇੱਕ ਹੋਰ ਵੀ ਸ਼ਾਇਦ ਇਨਕਮ subsidy ਵੀ ਦਿੰਦੀ ਹੈ ਕਿਸਾਨਾਂ ਨੂੰ, ਇੱਕ ਫਿਕਸਡ ਇਨਕਮ ਸਾਲ ਦੀ ਉਹ ਵੀ ਦਿੱਤੀ ਜਾਂਦੀ ਹੈਗੀ ਹੈ। ਔਰ ਉਸ ਤੋਂ ਇਲਾਵਾ ਹੁਣ MSP ਕੁਝ ਸਟੇਟਸ ਦੇ ਵਿੱਚ ਦਿੱਤੀ ਜਾ ਰਹੀ ਹੈ ਕੁਝ ਸਰਟਨ ਕ੍ਰੌਪਸ ਦੇ ਉੱਤੇ, ਜਿਸ ਤਰ੍ਹਾਂ ਕਣਕ ਔਰ ਚੌਲਾਂ ਦੇ ਉੱਤੇ ਪੰਜਾਬ ਦੇ ਵਿੱਚ ਜਾਂ ਹਰਿਆਣੇ ਦੇ ਵਿੱਚ ਜਾਂ ਯੂਪੀ ਦੇ ਕਈ ਇਲਾਕਿਆਂ ਦੇ ਵਿੱਚ ਦਿੱਤੀ ਜਾ ਰਹੀ ਹੈ। ਉਹ ਜਿਹੜੀ subsidy ਹੈਗੀ ਹੈ, ਉਹ ਇੱਕ ਉਹਨਾਂ ਨੂੰ ਮਾਰਕੀਟ ਪ੍ਰਾਈਸ ਸਪੋਰਟ ਹੈ ਇੱਕ ਤਰ੍ਹਾਂ ਦੀ, ਗੌਰਮੈਂਟ ਦੇ ਰਹੀ ਹੈਗੀ ਹੈ। ਉਹ ਕਿਉਂ ਦੇ ਰਹੀ ਹੈਗੀ ਹੈ, ਉਹਦਾ ਹਾਲ ਤੱਕ ਕਿਸੇ ਨੂੰ ਨਹੀਂ ਪਤਾ। ਉਹ ਜਿਸ ਵੇਲੇ 60s ਦੇ ਵਿੱਚ ਇੱਥੇ ਭਾਰਤ ਦੇ ਵਿੱਚ ਭੁੱਖਮਰੀ ਸੀ, ਉਸ ਵੇਲੇ ਗ੍ਰੀਨ ਰੈਵੋਲੂਸ਼ਨ ਜਿਹੜਾ ਸ਼ੁਰੂ ਹੋਇਆ ਸੀ, ਉਸ ਵੇਲੇ subsidy ਦੇਣਾ ਜ਼ਰੂਰੀ ਸੀ, ਕਿਉਂਕਿ ਅਦਰਵਾਈਜ਼ ਇੰਪੋਰਟ ਕਰਨਾ ਪੈਂਦਾ ਸੀ ਇਹ ਸਾਰਾ ਖਾਣ ਦਾ ਸਮਾਨ, ਕਣਕ ਵਗੈਰਾ ਬਾਹਰਲੇ ਦੇਸ਼ਾਂ ਤੋਂ, ਖਾਸ ਕਰਕੇ ਅਮਰੀਕਾ ਤੋਂ। ਤਾਂ ਉਸ ਵੇਲੇ ਇੰਡੀਅਨ ਜਿਹੜੇ ਫਾਰਮਰ ਸੀ, ਉਹਨਾਂ ਨੂੰ ਸਪੋਰਟ ਦੇਣੀ ਜ਼ਰੂਰੀ ਸੀ। ਹੁਣ ਉਹਦੀ WTO ਕੀ ਕਹਿੰਦਾ ਕਿ ਉਹਦੀ ਜ਼ਰੂਰਤ ਨਹੀਂ ਹੈਗੀ, ਹੁਣ ਉਹਨਾਂ ਨੂੰ ਸਪੋਰਟ ਦੇਣ ਦੀ ਜ਼ਰੂਰਤ ਨਹੀਂ ਹੈਗੀ। ਤਾਂ ਉਹ ਸਪੋਰਟ ਇਹ ਜਿਸ ਵੇਲੇ ਉਹਨਾਂ ਨੂੰ ਸਪੋਰਟ ਮਿਲਦੀ ਹੈਗੀ ਹੈ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦਾ ਹਾਂ ਕਿ ਇਹ ਸਪੋਰਟ ਜਿਹੜੀ ਹੈਗੀ ਹੈ, ਇੰਡੀਅਨ ਜਿਹੜੇ ਫਾਰਮਰਸ ਹੈ ਉਹਨਾਂ ਨੂੰ ਕਿਸ ਤਰ੍ਹਾਂ ਹੈਲਪ ਕਰਦੀ ਹੈ ਔਰ ਜਿਹੜੇ ਦੂਸਰੇ ਕੰਟਰੀਜ਼ ਦੇ ਫਾਰਮਰ ਹੈ ਉਹਨਾਂ ਨੂੰ ਕਿਸ ਤਰ੍ਹਾਂ ਨੁਕਸਾਨ ਹੁੰਦਾ ਇਹਦਾ। ਹੁਣ ਤੁਸੀਂ ਮੰਨ ਲਓ ਕਿ ਇੱਕ ਕੁਇੰਟਲ ਨੂੰ ਕਣਕ ਨੂੰ ਉਗਾਉਣ ਦੇ ਵਿੱਚ ਤੁਹਾਡੇ ਪੈਸੇ ਲੱਗਦੇ ਹੈਗੇ ਆ ਮੰਨ ਲਓ 2000 ਰੁਪਇਆ। ਉਹਦੇ ਵਿੱਚ ਕਈ ਤਰ੍ਹਾਂ ਦੀ ਕੋਸਟ ਆਉਂਦੀ ਹੈ, ਲੈਂਡ ਲੀਜ਼ ਕੋਸਟ ਆਉਂਦੀ ਹੈਗੀ ਹੈ, ਉਹਦੇ ਵਿੱਚ ਫਰਟੀਲਾਈਜ਼ਰ ਦੀ ਆਉਂਦੀ ਹੈ, ਸੀਡਸ ਦੀ ਆਉਂਦੀ ਹੈਗੀ ਹੈ, ਮੈਨ ਪਾਵਰ ਜਿਹੜੇ ਉਹਦੇ 'ਤੇ ਕੰਮ ਕਰਨ ਵਾਲੇ ਕਾਮੇ ਆ ਉਹਨਾਂ ਦੀ ਕੋਸਟ ਆਉਂਦੀ ਹੈ, ਉਹਨਾਂ ਨੂੰ ਪੈਸੇ ਦੇਣੇ ਪੈਂਦੇ ਹੈਗੇ ਆ, ਜਾਂ ਜਿਹੜੇ ਤੁਸੀਂ ਉਹਦੇ 'ਤੇ ਟਰੈਕਟਰ ਚਲਾਉਂਦੇ ਹੈਗੇ ਹੋ ਜਾਂ ਹੋਰ ਕੋਈ ਇਕਵਿਪਮੈਂਟ ਯੂਜ਼ ਕਰਦੇ ਹੈਗੇ, ਉਹਦੀ ਕੋਸਟ, ਉਹ ਸਾਰੀ ਮਿਲਾ ਕੇ ਉਹਨੂੰ ਅਸੀਂ ਮੰਨਦੇ ਹੈਗੇ ਹਾਂ ਕਿ 1 ਕੁਇੰਟਲ ਕਣਕ ਪ੍ਰੋਡਿਊਸ ਕਰਨ ਵਾਸਤੇ ਸਾਡੇ 2000 ਰੁਪਇਆ ਖਰਚ ਆਉਂਦਾ ਹੈਗਾ ਇੰਡੀਆ ਦੇ ਵਿੱਚ। ਉਹੀ ਸੇਮ ਖਰਚਾ ਆਉਂਦਾ ਹੈਗਾ ਮੰਨ ਲਓ ਨਿਊਜ਼ੀਲੈਂਡ ਦੇ ਵਿੱਚ ਜਾਂ ਆਸਟ੍ਰੇਲੀਆ ਦੇ ਵਿੱਚ ਜਾਂ ਕੈਨੇਡਾ ਦੇ ਵਿੱਚ। ਹੁਣ ਉਹ 2000 ਰੁਪਇਆ ਜਿਹੜਾ ਖਰਚ ਆਉਂਦਾ ਹੈਗਾ ਸਭ ਜਗ੍ਹਾ ਦੇ ਉੱਤੇ, ਉਹ ਹੁਣ ਕੋਈ ਵੀ ਜਿਹੜਾ ਕਿਸਾਨ ਹੈ ਉਹਨੂੰ 2000 ਰੁਪਏ 'ਤੇ ਨਹੀਂ ਵੇਚਣ ਦੀ ਕੋਸ਼ਿਸ਼ ਕਰੇਗਾ। ਕਿਉਂ? ਕਿਉਂਕਿ ਉਹਦੇ ਤੇ ਵਿੱਚ ਫਿਰ ਤਾਂ ਉਹਨੂੰ ਕੋਈ ਫਾਇਦਾ ਹੀ ਨਹੀਂ ਹੋਏਗਾ। ਜੇ 2000 ਦੀ ਉਗਾਈ, 2000 ਦੀ ਵੇਚਤੀ, ਉਹਨੂੰ ਕੋਈ ਫਾਇਦਾ ਨਹੀਂ ਹੈ। ਤਾਂ ਹੁਣ ਕੀ ਹੋ ਰਿਹਾ ਹੈਗਾ ਕਿ ਇੰਡੀਆ ਦੇ ਵਿੱਚ ਤਾਂ subsidy ਹੈਗੀ ਹੈ। ਮੰਨ ਲਓ 2000 ਰੁਪਇਆ ਉਹਦਾ ਲੱਗਿਆ ਹੈਗਾ 1 ਕੁਇੰਟਲ ਕਣਕ ਉਗਾਉਣ ਨੂੰ, ਉਹਦੇ 'ਚੋਂ 1200 ਰੁਪਇਆ ਮੰਨ ਲਓ ਹਰੇਕ ਤਰ੍ਹਾਂ ਦੀ subsidy ਨੂੰ ਮਿਲਾ ਕੇ ਇਹ ਕਿਸਾਨਾਂ ਨੂੰ ਗੌਰਮੈਂਟ ਨੇ ਦੇ ਦਿੱਤਾ 1200 ਰੁਪਇਆ। ਹੁਣ ਇਹ ਵਾਲੇ ਜਿਹੜੇ ਕਿਸਾਨ ਹੈਗੇ ਆ, ਇਹਨਾਂ ਦਾ ਖਰਚਾ ਕਿੰਨਾ ਆਇਆ? 800 ਰੁਪਇਆ। 2000 ਚੋਂ 1200 ਤਾਂ ਗੌਰਮੈਂਟ ਨੇ ਦੇ ਦਿੱਤਾ, ਆਪਣਾ ਕਿਸਾਨ ਦਾ ਜਿਹੜਾ ਖਰਚਾ ਆਇਆ 800 ਰੁਪਇਆ ਆਇਆ। ਹੁਣ ਉਹ 800 ਰੁਪਏ ਵਾਲੀ ਜਿਹੜੀ 1 ਕੁਇੰਟਲ ਕਣਕ ਉਹਨੇ ਉਹਦੇ 'ਤੇ ਖਰਚਾ ਕੀਤਾ 800 ਰੁਪਇਆ 1 ਕੁਇੰਟਲ ਕਣਕ ਲੈਣ ਵਾਸਤੇ, ਉਹਨੂੰ ਆਰਾਮ ਦੇ ਨਾਲ 2000 ਰੁਪਏ ਦੇ ਵਿੱਚ ਵੇਚ ਸਕਦਾ ਹੈਗਾ, ਚਾਹੇ ਡੋਮੈਸਟਿਕ ਮਾਰਕੀਟ ਹੈ, ਚਾਹੇ ਉਹ ਐਕਸਪੋਰਟ ਮਾਰਕੀਟ ਹੈ, 2000 ਰੁਪਏ ਦੀ ਵੇਚ ਸਕਦਾ ਉਹ, ਕਿਉਂਕਿ ਉਹਦੇ ਵਿੱਚ ਉਹਨੂੰ 1200 ਰੁਪਏ ਦਾ ਫਾਇਦਾ ਹੁੰਦਾ ਹੈਗਾ। ਪਰ ਜਿਹੜਾ ਕਿਸਾਨ ਆਸਟ੍ਰੇਲੀਆ ਦੇ ਵਿੱਚ ਜਾਂ ਕੈਨੇਡਾ ਦੇ ਵਿੱਚ ਜਾਂ ਮਲੇਸ਼ੀਆ ਦੇ ਵਿੱਚ ਜਾਂ ਪਾਕਿਸਤਾਨ ਦੇ ਵਿੱਚ ਜਾਂ ਹੋਰ ਕਿਸੇ ਕੰਟਰੀ ਦੇ ਵਿੱਚ, ਸਾਊਥ ਅਫਰੀਕਾ ਦੇ ਵਿੱਚ ਹੈਗਾ, ਉਹਨੂੰ ਤਾਂ 2000 ਰੁਪਏ ਦੇ ਵਿੱਚ ਉਹ ਵੇਚ ਨਹੀਂ ਸਕਦਾ। ਤਾਂ ਇੰਡੀਅਨ ਜਿਹੜਾ ਫਾਰਮਰ ਹੈ, ਜਿਹਨੇ 2000 ਰੁਪਏ ਦੀ ਕਣਕ ਜਿਹੜੀ ਹੈਗੀ ਆ ਉਹਨੂੰ ਸਿਰਫ 800 ਰੁਪਏ ਕੁਇੰਟਲ ਦੇ ਵਿੱਚ ਪਈ ਹੈਗੀ ਹੈ, ਉਹਨੂੰ ਤਾਂ 1200 ਰੁਪਏ ਦਾ ਫਾਇਦਾ ਹੋ ਗਿਆ ਇੰਡੀਆ ਦੇ ਵਿੱਚ ਵੀ, ਇੰਡੀਆ ਤੋਂ ਬਾਹਰ ਵੀ। ਬਾਕੀ ਦੇ ਕੰਟਰੀਜ਼ ਨੂੰ ਉਹਦਾ ਕੋਈ ਫਾਇਦਾ ਨਹੀਂ ਹੋਇਆ। ਤਾਂ ਹੁਣ ਕੀ ਹੋਏਗਾ ਇਹਦੇ ਨਾਲ? ਕੀ ਹੋਏਗਾ? ਜਿੱਥੇ ਤਾਂ ਡਿਮਾਂਡ ਨਹੀਂ ਹੈਗੀ ਉੱਥੇ ਤਾਂ ਕਣਕ ਜਾਂਦੀ ਰਹੇਗੀ, ਜਿੱਥੇ ਡਿਮਾਂਡ ਹੈ, ਭੁੱਖੇ ਮਰ ਰਹੇ ਲੋਕ, ਉੱਥੇ ਕਣਕ ਨਹੀਂ ਜਾਏਗੀ। ਕਿਉਂ? ਕਿਉਂਕਿ ਉੱਥੇ ਪੈਸੇ ਦੇਣ ਨੂੰ ਨਹੀਂ ਹੈਗੇ। ਤਾਂ ਇੰਡੀਆ ਵਾਲੇ ਉੱਥੇ ਹੀ ਵੇਚਣਗੇ ਜਿੱਥੇ ਪੈਸੇ ਦੇਣ ਨੂੰ ਹੈਗੇ ਔਰ ਉੱਥੇ ਭੁੱਖਮਰੀ ਵੀ ਨਹੀਂ ਹੈਗੀ। ਤਾਂ ਹੁਣ ਜਿਹੜੇ ਬਾਕੀ ਦੇ ਕਿਸਾਨ ਹੈਗੇ ਆ ਬਾਕੀ ਦੇ ਕੰਟਰੀਜ਼ ਦੇ ਵਿੱਚ, ਉਹਨਾਂ ਨੂੰ ਇੱਕ ਪ੍ਰਾਈਸ ਡਿਸਐਡਵਾਂਟੇਜ ਹੈਗਾ। ਉਹ ਆਪਣੀ ਕਣਕ ਨਹੀਂ ਵੇਚ ਸਕਦੇ ਹੈਗੇ ਕਿਉਂਕਿ ਉਹਨਾਂ ਨੂੰ ਕੋਈ subsidy ਨਹੀਂ ਹੈ, ਉਹਨਾਂ ਦੀ subsidy ਬੰਦ ਕੀਤੀ ਹੋਈ ਹੈ। ਔਰ ਉਸ ਤੋਂ ਵੀ ਇਲਾਵਾ ਅੱਜ ਕੱਲ੍ਹ ਤੁਸੀਂ ਸੁਣਿਆ ਹੋਏਗਾ 10 ਜਿਹੜੇ ਯੂਰੋਪੀਅਨ ਯੂਨੀਅਨ ਕੰਟਰੀਜ਼ ਹੈਗੇ ਹੈ, ਜਿਸ ਤਰ੍ਹਾਂ ਜਰਮਨੀ ਹੈ, ਫਰਾਂਸ ਹੈ, ਸਪੇਨ ਹੈ, ਇਹ ਸਾਰੇ ਸਟ੍ਰਾਈਕ ਕਰ ਰਹੇ ਹੈਗੇ। ਇਹਨਾਂ ਦੇ ਉੱਤੇ subsidy ਤਾਂ ਕੀ ਦੇਣੀ ਹੈ ਗੌਰਮੈਂਟ ਨੇ, ਇਹਨਾਂ ਦੀ ਕਾਸਟ ਵੀ ਵਧਾ ਵਧਾ ਦਿੱਤੀ ਹੈਗੀ ਹੈ। ਉਹਨਾਂ ਨੂੰ ਕਹਿ ਦਿੱਤਾ ਹੈਗਾ ਕਿ ਤੁਸੀਂ ਫਰਟੀਲਾਈਜ਼ਰ ਕੈਮੀਕਲਸ ਵਾਲੀਆਂ ਨਹੀਂ ਯੂਜ਼ ਕਰਨੀਆਂ, ਦੂਸਰੀਆਂ ਜੋ ਫਰਟੀਲਾਈਜ਼ਰ ਲੈਂਦੇ ਉਹ ਬਹੁਤ ਮਹਿੰਗੀਆਂ। ਉਹਨਾਂ ਨੂੰ ਕਿਹਾ ਕਿ ਜਿਹੜਾ ਕਲਾਈਮੇਟ ਚੇਂਜ ਹੋ ਰਿਹਾ ਹੈਗਾ, ਇਹਨੂੰ ਪ੍ਰੋਟੈਕਟ ਕਰਨ ਵਾਸਤੇ ਤੁਹਾਨੂੰ ਇਹ ਇਹ ਹੋਰ ਕਾਸਟ ਇੰਕਰ ਕਰਨੀਆਂ ਪੈਣਗੀਆਂ ਆਪਣੀਆਂ ਫਸਲਾਂ 'ਤੇ, ਤਾਂ ਉਹਨਾਂ ਦਾ ਪ੍ਰਾਈਸ ਹੋਰ ਵੀ ਵੱਧ ਗਿਆ। ਉਹ ਇੰਡੀਆ ਦੇ ਵਿੱਚ ਲਾਗੂ ਨਹੀਂ ਹੈ, ਇੰਡੀਆ ਦੇ ਵਿੱਚ ਕਾਸਟ ਘੱਟ ਹੈਗੀ ਹੈ। ਤਾਂ ਹੁਣ ਇੱਕ 20 ਕੰਟਰੀਜ਼ ਦਾ, 19 ਕੰਟਰੀਜ਼ ਔਰ ਇੱਕ ਆਬਜ਼ਰਵਰ ਕੰਟਰੀ ਹੈ ਯੂਕਰੇਨ, 19 ਕੰਟਰੀਜ਼ ਦਾ ਇੱਕ ਕੇਅਰਨਸ ਗਰੁੱਪ ਹੈ, ਉਹਨੂੰ ਕੇਅਰਨਸ ਗਰੁੱਪ ਕਹਿੰਦੇ ਹੈਗੇ। ਉਹਦੇ ਵਿੱਚ ਅਮੀਰ ਅਮੀਰ ਕੰਟਰੀਜ਼ ਹੈਗੇ, ਜਿਸ ਤਰ੍ਹਾਂ ਕੈਨੇਡਾ ਹੈ, ਆਸਟ੍ਰੇਲੀਆ ਹੈ, ਮਲੇਸ਼ੀਆ ਹੈ, ਸਾਊਥ ਅਫਰੀਕਾ ਹੈ, ਇਹ ਸਾਰੇ ਕੰਟਰੀਜ਼ ਉਹਦੇ ਵਿੱਚ ਕੇਅਰਨਸ ਗਰੁੱਪ ਦੇ ਵਿੱਚ ਆਉਂਦੇ ਹੈਗੇ। ਉਹ ਹੁਣ WTO ਤੇ ਜ਼ੋਰ ਪਾ ਰਹੇ ਹੈਗੇ ਆ ਕਿ ਜੇਕਰ ਸਾਡੀ ਕਾਸਟ 2000 ਰੁਪਇਆ, ਮੈਂ ਐਗਜ਼ਾਮਪਲ ਦੇ ਰਿਹਾ 2000 ਵਾਲਾ, 2000 ਰੁਪਇਆ ਸਾਡੀ ਕਾਸਟ ਆਉਂਦੀ ਹੈ ਤੇ ਇੰਡੀਅਨ ਕਿਸਾਨਾਂ ਦੀ ਕਾਸਟ 800 ਰੁਪਇਆ ਆਉਂਦੀ ਹੈ, ਕਿਉਂਕਿ ਉਹਨਾਂ ਨੂੰ ਗੌਰਮੈਂਟ subsidy ਦਿੰਦੀ ਹੈ। ਇਸ ਲਈ ਅਸੀਂ ਆਪਣਾ ਜਿਹੜਾ ਐਗਰੀਕਲਚਰ ਪ੍ਰੋਡਿਊਸ ਹੈਗਾ, ਇਹਨੂੰ ਵੇਚ ਨਹੀਂ ਪਾ ਰਹੇ ਹੈਗੇ ਮਾਰਕੀਟ ਦੇ ਵਿੱਚ। ਇਹ ਹੈਗੀ ਹੈ ਹੁਣ ਪ੍ਰੋਬਲਮ। ਹੁਣ WTO ਕਹਿ ਰਿਹਾ ਹੈਗਾ, because this Cairns group is quite influential group, ਯਾਨੀ ਕਿ ਇਹਦੇ ਵਿੱਚ ਚੰਗੇ ਚੰਗੇ ਕੰਟਰੀਜ਼ ਹੈਗੇ ਆ, ਤਾਂ ਉਹ ਉਹਨੂੰ WTO ਨੂੰ ਕਹਿ ਰਹੇ ਹੈਗੇ ਆ ਕਿ ਬਰਾਬਰ ਲੈਵਲ ਪਲੇਇੰਗ ਫੀਲਡ ਸਾਰੇ ਕੰਟਰੀਜ਼ ਦੇ ਕਿਸਾਨਾਂ ਵਾਸਤੇ ਹੋਣਾ ਚਾਹੀਦਾ, ਤਾਂ ਕਿ ਸਾਰਿਆਂ ਨੂੰ ਇੱਕੋ ਹੀ ਤਰ੍ਹਾਂ ਦੇ ਨਾਲ ਆਪਣੀ ਫਸਲ ਵੇਚਣ ਦਾ ਹਰੇਕ ਜਗ੍ਹਾ ਦੇ ਉੱਤੇ ਅਧਿਕਾਰ ਮਿਲ ਸਕੇ। ਔਰ ਇਹ ਕਾਫੀ ਹੱਦ ਤੱਕ ਜਸਟੀਫਾਈਡ ਇੱਕ ਡਿਮਾਂਡ ਹੈਗੀ ਹੈ। ਇਸੇ ਲਈ WTO ਕਹਿ ਰਿਹਾ ਹੈਗਾ ਇੰਡੀਆ ਨੂੰ ਕਿ ਤੁਸੀਂ ਹੋਰ subsidy ਜਿਹੜੀ MSP ਦੀ ਕਿਸਾਨ ਮੰਗ ਰਹੇ ਹੈਗੇ ਆ, ਉਹ ਤਾਂ ਨਹੀਂ ਦੇਣੀ, ਜਿਹੜੀ ਆਲਰੇਡੀ ਦਿੱਤੀ ਉਹਨੂੰ ਵੀ ਖਤਮ ਕਰੋ। ਜਿਹੜੀ ਹੈ ਇਰੀਗੇਸ਼ਨ ਦੇ ਉੱਤੇ ਜਾਂ ਕ੍ਰੌਪ ਇੰਸ਼ੋਰੈਂਸ ਜਾਂ ਫਿਕਸਡ ਇਨਕਮ ਜਿਹੜੀ ਸਰਕਾਰ ਕਿਸਾਨਾਂ ਨੂੰ ਦੇ ਰਹੀ ਹੈ, ਉਹ ਵੀ ਉਹ ਕਹਿ ਰਹੇ ਹੈ ਕਿ ਬੰਦ ਕਰੋ ਇਹਨੂੰ, ਤਾਂ ਹੀ ਸਭ ਦੇ ਵਾਸਤੇ ਇੱਕ ਲੈਵਲ ਪਲੇਇੰਗ ਫੀਲਡ ਹੋਏਗਾ, ਤਾਂ ਹੀ ਸਭ ਆਪਣੀ ਸੇਮ ਕਾਸਟ ਦੇ ਉੱਤੇ ਉਗਾ ਸਕਣਗੇ ਫਸਲਾਂ। ਔਰ ਫਿਰ ਜਿਹੜੇ ਮਾਰਕੀਟ ਹੈਗੀ ਹੈ, ਉਹ ਡਿਸਾਈਡ ਕਰੇ ਕਿ ਕਿਸ ਪ੍ਰਾਈਸ ਦੇ ਉੱਤੇ ਕਿਸ ਕੋਲੋਂ ਕਿਹੜੀ ਕਿੰਨੀ ਪ੍ਰੋਡਿਊਸ ਖਰੀਦਣੀ ਹੈਗੀ। This is a market driven economy model. ਤੋ ਮਾਰਕੀਟ ਡਰਿਵਨ ਉਹ ਸਾਰੀਆਂ ਜਿਹੜੀਆਂ ਫੋਰਸਿਸ ਹੈਗੀਆਂ, ਉਹਦੇ ਨਾਲ ਉਹ ਕਹਿੰਦੇ ਹੈਗੇ ਆ ਕਿ ਇਹ ਇੱਕ ਨਿਆ ਟ੍ਰੇਡ ਰਜੀਮ ਐਸਟੈਬਲਿਸ਼ ਹੋਣਾ ਚਾਹੀਦਾ। ਇਹ ਜਿਹੜੇ ਹੈਗੇ ਆ ਕੇਅਰਨਸ ਗਰੁੱਪ ਮੰਗ ਰਿਹਾ ਔਰ WTO ਵੀ ਉਹ ਮੰਨਦਾ ਹੈਗਾ, ਸਾਰੇ ਹੋਰ ਕੰਟਰੀਜ਼ ਵੀ ਜਿਹੜੇ ਅਮੀਰ ਹੈਗੇ ਉਹ ਮੰਨਦੇ ਹੈਗੇ ਆ ਕਿ ਸਬਸਿਡੀਜ਼ ਖਤਮ ਹੋਣੀਆਂ ਚਾਹੀਦੀਆਂ। ਤੁਸੀਂ ਹੁਣ ਇਹ ਦੱਸੋ ਕਿ ਇਹ ਜਿਹੜੇ ਕਿਸਾਨ ਹੈਗੇ ਆ, ਇਹ ਮੰਗ ਰਹੇ ਹੈਗੇ MSP, 23 ਫਸਲਾਂ ਦੇ ਉੱਤੇ ਮੰਗ ਰਹੇ ਹੈਗੇ ਆ, ਇਹ ਕਿਸ ਤਰ੍ਹਾਂ ਗੌਰਮੈਂਟ ਦੇ ਸਕਦੀ ਹੈ? ਤਾਂ ਗੌਰਮੈਂਟ ਨੇ ਕੀ ਕੀਤਾ ਹੈਗਾ, ਇਹ ਜਿਹੜਾ ਹੁਣੇ ਰੀਸੈਂਟ ਹਫਤਾ ਪਹਿਲੇ ਮੀਟਿੰਗ ਹੋਈ ਸੀ ਸਰਕਾਰੀ ਮਿਨਿਸਟਰਾਂ ਦੇ ਨਾਲ ਚੰਡੀਗੜ੍ਹ ਦੇ ਵਿੱਚ ਸਰਕਾਰਾਂ ਕਿਸਾਨ ਨੇਤਾਵਾਂ ਦੀ, ਉਹਦੇ ਵਿੱਚ ਗੌਰਮੈਂਟ ਕਹਿ ਰਹੀ ਹੈਗੀ ਹੈ ਕਿ ਅਸੀਂ ਜਿਹੜੀਆਂ ਇਹ ਕੋਆਪਰੇਟਿਵ ਆਰਗੇਨਾਈਜੇਸ਼ਨਸ ਹੈਗੀਆਂ, ਜਿਸ ਤਰ੍ਹਾਂ ਨੈਫੈਡ ਹੈ ਜਾਂ ਇਹ ਨੈਸ਼ਨਲ ਕੋਆਪਰੇਟਿਵ ਕੰਜ਼ਿਊਮਰਸ ਫੈਡਰੇਸ਼ਨ, ਉਹਦੇ ਥਰੂ ਤੁਹਾਨੂੰ ਇੱਕ ਕੰਟਰੈਕਟ ਸਾਈਨ ਕਰ ਦਿੰਦੇ ਹਾਂ। ਗੌਰਮੈਂਟ ਕਿਉਂਕਿ ਇਹੋ ਜਿਹਾ ਅਫੋਰਡ ਹੀ ਨਹੀਂ ਕਰ ਸਕਦੀ ਕਿ ਉਹ ਕਿਸਾਨਾਂ ਦੇ ਨਾਲ ਕੋਈ MSP ਦੇ ਉੱਤੇ ਕੰਟਰੈਕਟ, ਲੀਗਲ ਗਰੰਟੀ ਜਿਹੜੀ ਮੰਗ ਰਹੇ ਕਿਸਾਨ, ਉਹ ਸਾਈਨ ਕਰ ਲੈਣ, ਕਿਉਂਕਿ ਉਹਨਾਂ ਨੂੰ ਫਿਰ WTO ਦੇ ਵਿੱਚ ਕੀ ਜਵਾਬ ਦੇਣਗੇ, ਉਹ ਇੰਡੀਅਨ ਗੌਰਮੈਂਟ ਨੂੰ ਨਹੀਂ ਪਤਾ। ਇਸ ਲਈ ਕਿਉਂਕਿ ਉਹ ਜਿਹੜੇ WTO ਦੀ ਪਾਲਿਸੀਜ਼ ਹੈਗੀਆਂ, ਉਹਨਾਂ ਦੇ ਅਗੇਂਸਟ ਨਹੀਂ ਜਾ ਸਕਦੀ ਇੰਡੀਅਨ ਗੌਰਮੈਂਟ, ਇਸ ਲਈ ਇਹ ਕਿਸਾਨਾਂ ਦੇ ਨਾਲ ਲੀਗਲ ਗਾਰੰਟੀ ਨਹੀਂ ਕਰ ਸਕਦੀ। ਇਹ ਵੀ ਗੌਰਮੈਂਟ ਨਹੀਂ ਕਰ ਸਕਦੀ, ਅਗਲੇ ਵਾਲੀ ਕੋਈ ਗੌਰਮੈਂਟ ਆਏਗੀ, ਉਹ ਵੀ ਨਹੀਂ ਕਰ ਸਕਦੀ।
ਉਹ ਕਿਉਂ ਨਹੀਂ ਕਰ ਸਕਦੀ ਹੈਗੀ? Because this WTO system is driven by the United Nation system. ਇਹ ਜਿਹੜਾ ਯੂਨਾਈਟਿਡ ਨੇਸ਼ਨ, ਜਿਹਨੂੰ ਸੰਯੁਕਤ ਰਾਸ਼ਟਰ ਕਹਿੰਦੇ ਹੈਗੇ ਆ, ਉਹ ਵਾਲੇ ਸਿਸਟਮ ਦੇ ਹੇਠਾਂ ਕੰਮ ਕਰਦਾ WTO। ਔਰ ਇੰਡੀਅਨ ਸਰਕਾਰ ਨੇ ਜਿਹੜੇ ਯੂਨਾਈਟਿਡ ਨੇਸ਼ਨਸ ਦੀਆਂ ਫਾਈਨਾਂਸ ਆਰਗੇਨਾਈਜੇਸ਼ਨਸ ਹੈਗੀਆਂ, ਉਹਨਾਂ ਕੋਲੋਂ 2 ਲੱਖ ਕਰੋੜ ਤੋਂ ਵੀ ਜ਼ਿਆਦਾ ਦਾ ਕਰਜ਼ਾ ਲਿੱਤਾ ਹੋਇਆ। ਜੇਕਰ ਇਹ WTO ਦੇ ਅਗੇਂਸਟ ਜਾਣਗੇ ਤਾਂ UNO ਕਹੇਗਾ ਕਿ ਜਿਹੜਾ ਸਾਡਾ ਕਰਜ਼ਾ ਲਿਆ ਹੋਇਆ ਸਾਡੀਆਂ ਆਰਗੇਨਾਈਜੇਸ਼ਨ, IMF ਹੈ ਜਾਂ ਵਰਲਡ ਬੈਂਕ ਹੈ, ਉਹ ਵਾਪਸ ਕਰੋ ਜਲਦੀ। ਇੰਡੀਆ ਕੋਲ ਪੈਸਾ ਨਹੀਂ, ਇੱਕ ਵੀ ਪੈਸਾ ਨਹੀਂ ਹੈਗਾ। ਤੁਸੀਂ ਦੇਖਿਆ ਹੋਵੇਗਾ, ਇੰਪਲਾਈਜ਼ ਦੀ ਤਨਖਾਹ ਨਹੀਂ ਮਿਲਦੀ, ਹੋਰ ਨੌਕਰੀਆਂ ਨਹੀਂ ਲੱਗ ਰਹੀਆਂ ਹੈਗੀਆਂ, ਲੋਕੀ ਸੜਕਾਂ ਦੇ ਉੱਤੇ ਪੜ੍ਹੇ ਲਿਖੇ ਲੋਕ ਧੱਕੇ ਖਾ ਰਹੇ ਹੈਗੇ। ਉਹਦਾ ਕਾਰਨ ਕੀ ਹੈ ਕਿ ਗੌਰਮੈਂਟ ਕੋਲ ਪੈਸਾ ਹੀ ਨਹੀਂ ਹੈਗਾ, ਇੱਕ ਵੀ ਪੈਸਾ ਨਹੀਂ ਹੈਗਾ। ਹੁਣ ਆਲਮੋਸਟ ਜਿੰਨੀ ਸਾਡੀ GDP ਹੈ, ਉਹਦੇ ਬਰਾਬਰ ਸਾਡਾ ਕਰਜ਼ਾ ਹੋ ਗਿਆ, ਡੈਟ। ਤਾਂ ਇਹ ਜਿਹੜੀ ਗੌਰਮੈਂਟ ਹੈਗੀ ਹੈ, ਇਹ ਬਿਲਕੁਲ ਖਤਮ ਹੋਣ ਵਾਲੀ ਹੈਗੀ ਹੈ, ਇਹਦੇ ਕੋਲ ਕੋਈ ਪੈਸਾ ਨਹੀਂ ਹੈਗਾ। ਤਾਂ ਜੇਕਰ ਇਹ WTO ਦੇ ਅਗੇਂਸਟ ਜਾਣਗੇ, MSP ਦੇ ਦੇਣਗੇ ਕਿਸਾਨਾਂ ਨੂੰ ਜਾਂ ਹੋਰ ਕੋਈ ਸਪੋਰਟ ਦੇ ਦੇਣਗੇ, ਤਾਂ UN ਕਹੇਗਾ ਕਿ ਸਾਡਾ ਕਰਜ਼ਾ ਵਾਪਸ ਕਰੋ ਜਲਦੀ। ਉਹ ਪੈਸਾ ਨਹੀਂ ਹੈਗਾ, ਸਰਕਾਰ ਕੋਲੈਪਸ ਹੋ ਜਾਏਗੀ। ਹੁਣ ਵੀ ਜਿਹੜੀਆਂ ਥੋੜ੍ਹੀਆਂ ਬਹੁਤੀਆਂ ਤਨਖਾਹਾਂ ਮਿਲ ਰਹੀਆਂ ਲੋਕਾਂ ਨੂੰ, ਉਹ ਵੀ ਬੰਦ ਹੋ ਜਾਣਗੀਆਂ। ਨੌਕਰੀ ਤਾਂ ਹੈ ਹੀ ਨਹੀਂ ਹੈ ਸਰਕਾਰ ਦੇ ਵਿੱਚ, ਤਾਂ ਜ਼ੀਰੋ ਨੌਕਰੀ ਹੈ, ਕੋਈ ਨੌਕਰੀ ਨਹੀਂ। ਜਿਹੜੀ ਲੱਗਦੀ ਹੈ ਉਹਨਾਂ ਨੂੰ ਜਾਂ ਅਪਾਇੰਟਮੈਂਟ ਲੈਟਰ ਦੇਣ ਤੋਂ ਬਾਅਦ ਵੀ ਉਹਨਾਂ ਨੂੰ ਦਫ਼ਤਰਾਂ ਦੇ ਵਿੱਚ ਨਹੀਂ ਬੁਲਾਉਂਦੇ, ਕਿਉਂਕਿ ਸੈਲਰੀ ਨਹੀਂ ਹੈ ਦੇਣ ਨੂੰ। ਜਿਨ੍ਹਾਂ ਦੀ ਆਲਰੇਡੀ ਲੱਗੀ ਹੈ, ਜਾਂ ਤਾਂ ਉਹਨਾਂ ਨੂੰ ਇੰਕਰੀਮੈਂਟ ਨਹੀਂ ਮਿਲਦੀ ਜਾਂ ਸੈਲਰੀ ਨਹੀਂ ਮਿਲਦੀ। ਪੰਜਾਬ ਦੇ ਵਿੱਚ ਤਾਂ ਤੁਸੀਂ ਦੇਖਿਆ ਹੋਵੇਗਾ, ਹੋਰ ਵੀ ਬੁਰਾ ਹਾਲ ਹੈ। ਦੇਖਿਆ ਹੋਣਾ ਤੁਸੀਂ ਪੰਜਾਬ ਦੇ ਵਿੱਚ ਕਿੰਨਾ ਕਰਜ਼ਾ ਚੜ੍ਹਿਆ ਹੋਇਆ। ਤਾਂ ਇਹ ਜਿਹੜਾ ਹੈਗਾ, ਇਹ ਸਿਸਟਮ ਹੈ WTO, ਇਹ ਕਹਿ ਰਹੀ ਹੈ ਗੌਰਮੈਂਟ ਨੂੰ। ਹੁਣ ਮੈਂ ਕੋਈ ਡਿਸਕਰੇਜ ਨਹੀਂ ਕਿਸੇ ਨੂੰ ਕਰਨਾ ਚਾਹੁੰਦਾ, ਮੈਂ ਚਾਹੁੰਦਾ ਹੈਗਾ ਕਿ ਵੀ ਤੁਹਾਨੂੰ ਸੱਚਾਈ ਦਾ ਵੀ ਪਤਾ ਚੱਲਣਾ ਚਾਹੀਦਾ ਹੈਗਾ। ਹਾਲਾਂਕਿ ਇਹ ਮੈਂ ਛੋਟੇ ਜਿਹੇ ਵੀਡੀਓ ਦੇ ਵਿੱਚ ਸਾਰੀ ਗੱਲ ਨਹੀਂ ਐਕਸਪਲੇਨ ਕਰ ਸਕਦਾ। ਜਿਸ ਤਰ੍ਹਾਂ ਕਿ ਸਬਸਿਡੀਜ਼ ਦੋ ਤਰ੍ਹਾਂ ਦੀਆਂ ਹੁੰਦੀਆਂ ਹੈਗੀਆਂ, ਇੱਕ ਹੁੰਦੀ ਹੈ ਐਕਸਪੋਰਟ subsidy, ਦੂਸਰੀ ਹੁੰਦੀ ਹੈ ਇੰਪੋਰਟ ਸਬਸਟੀਟਿਊਸ਼ਨ subsidy. ਯਾਨੀ ਕਿ ਜਿਹੜਾ ਐਕਸਪੋਰਟ ਕਰੇਗਾ ਉਹਨੂੰ ਵੀ subsidy ਆ, ਔਰ ਇੰਪੋਰਟ ਸਬਸਟੀਟਿਊਸ਼ਨ ਦਾ ਮਤਲਬ ਹੈ ਕਿ ਬਾਹਰੋਂ ਦੀ ਜਿਹੜਾ ਕੋਈ ਮੰਨ ਲਓ ਨਿਊਜ਼ੀਲੈਂਡ ਜਾਂ ਕੈਨੇਡਾ ਤੋਂ ਸਾਡੇ ਕੰਟਰੀ ਦੇ ਵਿੱਚ ਕਣਕ ਜਾਂ ਦਾਲਾਂ ਜਾਂ ਕੋਈ ਹੋਰ ਸਮਾਨ ਵੇਚਣਾ ਚਾਹੁੰਦਾ ਹੈ, ਉਹਦੇ ਉੱਤੇ ਡਿਊਟੀਜ਼ ਬੜੀਆਂ ਹਾਈ ਹੈਗੀਆਂ। ਯਾਨੀ ਕਿ ਜੇਕਰ ਉਹ ਆਪਣੇ ਕੰਟਰੀ ਦੇ ਵਿੱਚ 100 ਰੁਪਏ ਦਾ ਸਮਾਨ ਵੇਚਦਾ ਹੈ, ਇੰਡੀਆ ਦੇ ਵਿੱਚ ਉਹ 150 ਰੁਪਏ ਦਾ ਵੇਚੇਗਾ। ਤਾਂ ਉਹਦੇ ਨਾਲ ਕੀ ਹੋਏਗਾ ਕਿ ਉਹ ਬਾਹਰ ਵਾਲੇ ਜਿਹੜੇ ਹੈਗੇ ਆ, ਉਹ ਇੱਥੇ ਆਉਣਗੇ ਹੀ ਨਹੀਂ, ਕਿਉਂਕਿ ਇੰਨੇ ਮਹਿੰਗੇ ਸਮਾਨ ਦੀ ਇੱਥੇ ਡਿਮਾਂਡ ਹੀ ਨਹੀਂ ਹੋਏਗੀ। ਤਾਂ ਉਹਦੇ ਨਾਲ ਕੀ ਹੋ ਰਿਹਾ ਕਿ ਇੰਡੀਅਨ ਗੌਰਮੈਂਟ ਨੂੰ ਪ੍ਰੋਟੈਕਸ਼ਨਿਜ਼ਮ ਕਹਿੰਦੇ ਆ, ਪ੍ਰੋਟੈਕਸ਼ਨ ਦੇ ਰਿਹਾ ਹੈਗਾ ਇੰਡੀਅਨ ਕਿਸਾਨਾਂ ਨੂੰ। ਉਹ ਜਿਹੜਾ ਹੈਗਾ, ਉਹ ਸਾਰਾ ਜਿਹੜਾ ਹੈਗਾ ਜੋ ਗਲੋਬਲ ਟ੍ਰੇਡ ਹੈ, ਉਹਨੂੰ ਸਾਰਾ ਡਿਸਟਰਬ ਕਰ ਦਿੰਦਾ ਹੈ। ਇੱਕ ਵੀ ਕੰਟਰੀ, ਔਰ ਸਾਡਾ ਕੰਟਰੀ 15% ਇਹਦੀ ਟੋਟਲ ਵਰਲਡ ਦੀ ਜਿਹੜੀ ਪਾਪੂਲੇਸ਼ਨ ਹੈ, ਸਾਡੇ ਕੰਟਰੀ 'ਚ ਰਹਿੰਦੀ ਹੈ। ਸਾਡੇ ਕੰਟਰੀ ਦੇ ਵਿੱਚ ਕੋਈ ਵੀ ਇਹੋ ਜਿਹਾ ਜਿਹੜਾ ਟ੍ਰੇਡ ਕਨਫਲਿਕਟ ਜਾਂ ਟ੍ਰੇਡ ਡਿਸਰਪਸ਼ਨ ਹੋਏਗਾ, ਉਹਦਾ ਪੂਰੇ ਵਰਲਡ ਦੇ ਉੱਤੇ ਫਰਕ ਪੈਂਦਾ ਹੈ।
ਤਾਂ ਇਸ ਲਈ ਇਹ ਜਿਹੜੀਆਂ ਸਬਸਿਡੀਜ਼ ਹੈਗੀਆਂ, ਇਹ ਸਰਕਾਰ ਜਲਦੀ ਤੋਂ ਜਲਦੀ ਖਤਮ ਕਰਨਾ ਚਾਹੁੰਦੀ ਹੈ ਔਰ ਨਵੀਆਂ ਨਵੀਆਂ subsidy ਤਾਂ ਖਤਮ ਕਰਨੀਆਂ ਚਾਹੁੰਦੀ ਹੈ ਜਿਹੜੀਆਂ ਹੁਣ ਮੰਗ ਰਹੇ ਹੈ ਕਿਸਾਨ, ਜਿਹੜੀਆਂ ਐਗਜ਼ਿਸਟਿੰਗ ਹੈਗੀਆਂ ਉਹਨੂੰ ਵੀ ਖਤਮ ਕਰਨਾ ਚਾਹੁੰਦੀ ਹੈਗੀ। ਸਲੋਲੀ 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 ਉਹ ਵੀ ਖਤਮ ਹੋ ਜਾਣਗੀਆਂ। ਤਾਂ ਪਰ ਇਹਦਾ ਇਹ ਮਤਲਬ ਨਹੀਂ ਹੈ ਕਿ ਕਿਸਾਨਾਂ ਦਾ ਕੋਈ ਨੁਕਸਾਨ ਹੋਏ। ਹੁਣ ਕਿਸਾਨਾਂ ਨੂੰ ਉਹਨਾਂ ਦੀ ਇਨਕਮ ਵਧਾਉਣ ਦੇ ਬੜੇ ਤਰੀਕੇ ਆ। ਉਹ ਅੱਜ ਤੱਕ ਕਿਉਂਕਿ ਸਰਕਾਰ ਦੇ ਵਿੱਚ ਜ਼ਿਆਦਾਤਰ, ਕੋਈ ਵੀ ਸਰਕਾਰ ਹੋਏ, ਤੁਸੀਂ ਆਪਣੇ ਪੰਜਾਬ, ਹਰਿਆਣਾ, ਕਿਧਰੇ ਵੀ ਜਾਂ ਸੈਂਟਰ ਗੌਰਮੈਂਟ ਦੀ, ਇਹਦੇ ਜ਼ਿਆਦਾਤਰ ਅਨਪੜ੍ਹ ਹੈ, ਮਿਨਿਸਟਰ ਵੀ, ਬਿਊਰੋਕਰੇਟਸ ਵੀ ਔਰ ਜਿਹੜੇ ਪਾਲਿਸੀ ਬਣਾਉਂਦੇ ਉਹ ਵੀ, ਔਰ ਜ਼ਿਆਦਾਤਰ ਦਾ ਕ੍ਰਿਮੀਨਲ ਰਿਕਾਰਡ ਹੈ। ਇਸ ਲਈ ਉਹ ਕੀ ਕਿਸਾਨਾਂ ਨੂੰ ਸਮਝਾਉਣਗੇ? ਉਹ ਤਾਂ ਪ੍ਰੋਟੈਸਟ ਨੂੰ ਗੋਲੇ ਮਾਰ ਮਾਰ ਕੇ ਜਾਂ ਗੋਲੀਆਂ ਚਲਾ ਚਲਾ ਕੇ ਰੋਕਣ ਦੀ ਬਸ ਕੋਸ਼ਿਸ਼ ਕਰ ਰਹੇ ਆ। ਹੋਰ ਤਾਂ ਉਹਨਾਂ ਕੋਲ ਕੋਈ ਸੋਲੂਸ਼ਨ ਨਹੀਂ ਹੈਗਾ। ਨਹੀਂ ਤਾਂ ਇਹਨਾਂ ਨੂੰ ਸਮਝਾਇਆ ਜਾ ਸਕਦਾ। ਔਰ ਸਾਥ ਸਾਥ ਜਿਹੜਾ ਮੈਂ ਕਹਿੰਦਾ ਹੈਗਾ, ਐਗਰੀਕਲਚਰ ਯੂਨੀਵਰਸਿਟੀਜ਼ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਪੜ੍ਹਾਉਣੀਆਂ ਚਾਹੀਦੀਆਂ। ਹੁਣ ਕਿਸ ਤਰ੍ਹਾਂ ਹੋ ਸਕਦਾ ਉਹ? ਉਹਦਾ ਇੱਕ ਕਨਸੈਪਟ ਹੈਗਾ, ਉਹਨੂੰ ਕਹਿੰਦੇ ਆ ਲੀਨ ਮੈਨੇਜਮੈਂਟ। ਲੀਨ ਮੈਨੇਜਮੈਂਟ ਜਿਹੜਾ ਹੈਗਾ, ਉਹ ਕਿਸੇ ਵੀ ਜਿਹੜੀ ਪ੍ਰੋਡਕਸ਼ਨ ਕੰਪਨੀ ਹੈਗੀ ਹੈ, ਉੱਥੇ ਉਹ ਅਪਲਾਈ ਹੋ ਸਕਦਾ। ਮੈਂ ਲੀਨ ਮੈਨੇਜਮੈਂਟ ਦੇ ਉੱਤੇ ਕੰਮ ਕੀਤਾ ਔਰ ਮੈਂ ਸ਼ਾਇਦ ਪਿਛਲੇ ਵੀਡੀਓ 'ਚ ਵੀ ਦੱਸਿਆ ਸੀ, I have worked with the United Nations also. ਮੈਂ ਯੂਨਾਈਟਿਡ ਨੇਸ਼ਨਸ ਦੇ ਨਾਲ ਵੀ ਕੰਮ ਕੀਤਾ ਹੋਇਆ as a digital media expert. ਤਾਂ ਹੁਣ ਲੀਨ ਮੈਨੇਜਮੈਂਟ ਜੇਕਰ ਅਸੀਂ ਕਿਸਾਨਾਂ ਨੂੰ ਦੱਸਾਂਗੇ ਕਿ ਤੁਸੀਂ ਲੀਨ ਮੈਨੇਜਮੈਂਟ ਦੇ ਜਿਹੜੇ ਪ੍ਰਿੰਸੀਪਲਸ ਹੈ, ਉਹ ਆਪਣੀ ਪੂਰੀ ਐਗਰੀਕਲਚਰ ਨਾ ਕਿ ਉਗਾਉਣ ਵਾਸਤੇ ਬਲਕਿ ਉਹਨੂੰ ਵੇਚਣ ਵਾਸਤੇ ਵੀ ਜੇਕਰ ਤੁਸੀਂ ਯੂਜ਼ ਕਰੋਗੇ ਤਾਂ ਤੁਹਾਡੀ ਪ੍ਰੋਫਿਟੇਬਿਲਿਟੀ ਵਧੇਗੀ। ਫਿਰ ਤੁਹਾਨੂੰ MSP ਦੀ ਜ਼ਰੂਰਤ ਹੀ ਨਹੀਂ ਹੈਗੀ। ਫਿਰ MSP ਦੀ ਜ਼ਰੂਰਤ ਨਹੀਂ ਹੈਗੀ। ਜਿਸ ਤਰ੍ਹਾਂ ਹੁਣ ਕੋਈ ਮੰਨ ਲਓ ਸ਼ੂਜ਼ ਬਣਾਉਂਦਾ ਜਾਂ ਟੋਪੀ ਬਣਾਉਂਦਾ ਜਾਂ ਸ਼ਾਲ ਬਣਾਉਂਦਾ, ਉਹਨੂੰ ਕੋਈ MSP ਦੀ ਥੋੜ੍ਹਾ ਜ਼ਰੂਰਤ ਹੈ, ਉਹ ਵੀ ਤੁਹਾਡੀ ਤਰ੍ਹਾਂ ਪ੍ਰੋਡਿਊਸ ਕਰ ਰਿਹਾ। ਇਹ ਸਭ ਨੂੰ ਇਸ ਦੀ ਵੀ ਜ਼ਰੂਰਤ ਹੈ। ਜਿਸ ਤਰ੍ਹਾਂ ਰੋਟੀ ਦੀ ਜ਼ਰੂਰਤ ਹੈ, ਉਸ ਤਰ੍ਹਾਂ ਇਹਦੀ ਵੀ ਜ਼ਰੂਰਤ ਹੈ ਸਭ ਨੂੰ। ਤਾਂ ਉਹਨਾਂ ਕੋਲ ਤਾਂ ਕੋਈ MSP ਨਹੀਂ ਹੈ, ਤਾਂ ਉਹ ਕਿਸ ਤਰ੍ਹਾਂ ਮਾਰਕੀਟ ਡਰਿਵਨ ਜਿਹੜੇ ਪ੍ਰਾਈਸਿਸ ਹੁੰਦੇ, ਉਹਦੇ ਉੱਤੇ ਉਹ ਆਪਣਾ ਸਾਰਾ ਬਿਜ਼ਨਸ ਕਰਦੇ ਹੈਗੇ। ਉਸੇ ਤਰ੍ਹਾਂ ਕਿਸਾਨਾਂ ਨੂੰ ਵੀ ਅੱਜ ਕੱਲ੍ਹ, ਸਾਲ ਨੂੰ, 5 ਸਾਲ ਨੂੰ, 10 ਸਾਲ ਨੂੰ ਇਸ ਤਰ੍ਹਾਂ ਹੀ ਬਿਜ਼ਨਸ ਕਰਨਾ ਪਏਗਾ, ਮਾਰਕੀਟ ਡਰਿਵਨ। ਉਹੀ WTO ਕਹਿ ਰਿਹਾ। ਤਾਂ ਜੇਕਰ ਇਹ ਲੀਨ ਮੈਨੇਜਮੈਂਟ ਦਾ ਕਨਸੈਪਟ ਕਾਫੀ ਵੱਡਾ, ਉਹ ਵੀ ਮੈਂ ਐਕਸਪਲੇਨ ਕਰ ਸਕਦਾ ਹੈਗਾ। ਜਿਹੜੇ ਇਹ ਥੋੜ੍ਹਾ ਕੰਪਲੀਕੇਟਿਡ ਹੈ ਸਬਜੈਕਟ, ਜੇਕਰ ਤੁਸੀਂ ਚਾਹੁੰਦੇ ਹੋ ਤਾਂ ਉੱਥੇ ਨੀਚੇ ਕਮੈਂਟਸ ਦੇ ਵਿੱਚ ਲਿਖ ਦੇਣਾ। ਮੈਂ ਇਹ ਵਾਲਾ ਸਾਰਾ ਜਿਹੜਾ WTO ਔਰ ਸਬਸਿਡੀਜ਼ ਵਾਲਾ ਜਾਂ MSP ਵਾਲਾ ਕਨਸੈਪਟ ਹੈ, ਇਹ ਤੁਹਾਨੂੰ ਡਿਟੇਲ ਦੇ ਵਿੱਚ ਐਕਸਪਲੇਨ ਕਰ ਸਕਦਾ। ਔਰ ਹੁਣ ਜੋ ਮੈਂ ਰੀਸੈਂਟਲੀ ਲਿਖਿਆ ਅੱਜ ਕੱਲ੍ਹ ਦੇ ਵਿੱਚ ਇਹਦੇ ਬਾਰੇ WTO, ਉਹਦਾ ਹਿੰਦੀ ਵੀ, ਇੰਗਲਿਸ਼ ਵੀ ਔਰ ਪੰਜਾਬੀ ਦੇ ਵਿੱਚ ਵੀ, ਉਹ ਮੈਂ ਆਪਣੀ ਸਾਈਟ ਦੇ ਉੱਤੇ, ਨਿਊਜ਼ ਸਾਈਟ ਦੇ ਉੱਤੇ ਲਿਖਿਆ। ਉਹਦੇ ਮੈਂ ਲਿੰਕ ਇਹਦੇ ਥੱਲੇ ਵੀਡੀਓ ਦੇ ਛੱਡ ਦਿਆਂਗਾ, ਉਹ ਤੁਸੀਂ ਦੇਖ ਸਕਦੇ ਹੈਗੇ। ਔਰ ਹੁਣ ਮੈਂ ਤੁਹਾਨੂੰ ਦੱਸਦਾ ਹਾਂ ਕਿ ਇਹ ਜਿਹੜੇ WTO, ਇਹ ਵੀਡੀਓ ਥੋੜ੍ਹਾ ਜਿਹਾ ਲੰਬਾ ਹੋ ਰਿਹਾ, ਮੈਂ ਕੋਸ਼ਿਸ਼ ਕਰਾਂਗਾ ਜਲਦੀ ਇਹਨੂੰ ਖਤਮ ਕਰਦਾ। ਜਿਹੜਾ WTO ਹੈ ਹੁਣ, ਉਹਦੀ ਜਿਹੜੀ ਕਨਸੈਪਟ ਹੈਗਾ ਉਹ ਇੰਟੈਲੈਕਚੁਅਲ ਹੈ, ਯਾਨੀ ਕਿ ਉਹਦੇ ਵਿੱਚ ਬਹੁਤ ਉਹਨਾਂ ਨੇ ਸੋਚ ਕੇ ਕਈ ਐਕਸਪਰਟਸ ਦੇ ਨਾਲ ਵਰਲਡ ਦੇ, ਇੰਡੀਆ ਦੇ ਵਿੱਚ ਤਾਂ ਕੋਈ ਮੈਨੂੰ ਐਕਸਪਰਟ ਲੱਗਿਆ ਨਹੀਂ ਅੱਜ ਤੱਕ ਕੋਈ ਐਗਰੀਕਲਚਰ ਦਾ ਐਕਸਪਰਟ ਹੋਏ। ਉਹ ਜਿੰਨੇ ਵੀ ਇਹ ਭਾਸ਼ਣ ਦਿੰਦੇ ਹੈਗੇ ਆ, ਉਹ ਕਿਸਾਨ ਜਿਹੜੇ ਪ੍ਰੋਟੈਸਟ ਕਰ ਰਹੇ ਹੈਗੇ ਆ, ਉਹਨਾਂ ਦੇ ਹੱਕ 'ਚ ਦਿੰਦੇ, ਉਹਨਾਂ ਨੂੰ ਸੱਚਾਈ ਨਹੀਂ ਦੱਸਦੇ, ਸੱਚਾਈ ਨਹੀਂ ਪੂਰੀ ਦੱਸ ਰਹੇ ਉਹਨਾਂ ਨੂੰ। ਉਹਨਾਂ ਦੇ ਸਿਰਫ ਹੱਕ 'ਚ ਬੋਲਣਾ ਉਹਨਾਂ ਨੇ, ਕਿਉਂਕਿ ਉਹ they want to be popular, ਉਹ ਪਪੂਲਰ ਹੋਣਾ ਚਾਹੁੰਦੇ ਆ। ਉਹ ਇਹ ਨਹੀਂ ਚਾਹੁੰਦੇ ਕਿ ਕੋਈ ਵੀ ਅਖਬਾਰ ਜਾਂ ਟੀਵੀ ਜਾਂ ਜਿਹੜੇ ਕਿਸਾਨ ਹੈਗੇ ਆ, ਉਹ ਉਹਨਾਂ ਨੂੰ ਗਲਤ ਕਹਿਣ। ਪਰ ਉਹਨਾਂ ਨੂੰ ਕੀ ਚਾਹੀਦਾ ਕਿ ਉਹਨਾਂ ਨੂੰ ਸੱਚਾਈ ਦੱਸਣ ਕਿਸਾਨਾਂ ਨੂੰ ਕਿ MSP ਕਿਉਂ ਨਹੀਂ ਦਿੱਤੀ ਜਾ ਸਕਦੀ। ਇਹ ਜੇਕਰ ਸਰਕਾਰ ਦੇ ਦੇਗੀ MSP, ਮੈਨੂੰ ਨਹੀਂ ਪਤਾ ਦੇਗੀ ਕਿ ਨਹੀਂ, ਚਾਂਸਸ ਬਿਲਕੁਲ ਨਹੀਂ ਹੈ, ਜ਼ੀਰੋ ਚਾਂਸ ਹੈ ਦੇਣ ਦਾ। ਜੇਕਰ ਗਰੰਟੀ, ਜਿਹੜੀ ਲੀਗਲ ਗਰੰਟੀ ਮੰਗ ਰਹੇ ਹੈਗੇ, ਉਹਨਾਂ ਦੇ ਥਰੂ ਕੁਝ ਕੰਟਰੈਕਟ ਕਰ ਸਕਦੀ, ਜਿਹੜਾ ਇਹਨਾਂ ਨੇ 5 ਸਾਲ ਦਾ ਕਿਹਾ, ਥਰੂ ਕੋਆਪਰੇਟਿਵਸ ਉਹ ਕਰ ਸਕਦੀ ਹੈਗੀ। ਉਹਦੇ ਵਿੱਚ ਕੀ ਹੈ, ਉਹ WTO ਨੂੰ ਕਹਿਣਗੇ ਕਿ ਸਰਕਾਰ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਹੈਗਾ, ਜਿਹੜੇ ਕੋਆਪਰੇਟਿਵਸ ਆ ਉਹਨਾਂ ਨੇ ਕਿਸਾਨਾਂ ਦੇ ਨਾਲ ਕੰਟਰੈਕਟ ਕੀਤਾ ਹੈਗਾ, ਤਾਂ ਉੱਥੇ ਉਹ ਸਰਕਾਰ ਬਚ ਸਕਦੀ। ਇਸ ਲਈ ਉਹਨਾਂ ਨੇ ਕੰਟਰੈਕਟ ਜਿਹੜਾ 5 ਸਾਲ ਦਾ, ਉਹ ਕੋਆਪਰੇਟਿਵਸ ਦੇ ਥਰੂ ਕੀਤਾ ਸੀ, ਜਿਹੜਾ ਮਿਨਿਸਟਰ ਆਇਆ ਸੀ ਚੰਡੀਗੜ੍ਹ, ਉਹਨੇ ਜਿਹੜਾ ਕਿਹਾ ਸੀ। ਹੁਣ ਮੈਂ ਕੀ ਕਹਿ ਰਿਹਾ ਹੈਗਾ ਕਿ WTO ਦਾ ਕਨਸੈਪਟ ਜਿਹੜਾ ਹੈਗਾ, ਇਹ ਕਾਫੀ ਇੰਟੈਲੈਕਚੁਅਲ ਕਨਸੈਪਟ ਹੈ, ਯਾਨੀ ਕਿ ਉਹਨਾਂ ਨੇ ਪੂਰੇ ਵਰਲਡ ਦਾ ਸੋਚਣਾ। ਜਿੱਥੇ ਹੁਣ ਮੰਨ ਲਓ ਅਫਰੀਕਾ ਦੇ ਵਿੱਚ ਲੱਖਾਂ ਲੋਕ ਭੁੱਖ ਦੇ ਨਾਲ ਮਰ ਰਹੇ ਹੈਗੇ, ਤਾਂ WTO ਨੇ ਉਹਨਾਂ ਦੇ ਬਾਰੇ ਵੀ ਸੋਚਣਾ ਹੈਗਾ। ਕਿਉਂ? ਕਿਉਂਕਿ WTO ਦਾ ਇੱਕ ਸਿਸਟਰ ਆਰਗੇਨਾਈਜੇਸ਼ਨ ਹੈ ਜਿਹਨੂੰ ਕਹਿੰਦੇ ਹਾਂ ਅਸੀਂ ਵਰਲਡ ਫੂਡ ਪ੍ਰੋਗਰਾਮ। ਉਹ ਕੀ ਹੈਗਾ, ਅਲੱਗ-ਅਲੱਗ ਜਗ੍ਹਾ ਤੋਂ ਉਹ ਕ੍ਰੌਪਸ ਲੈ ਕੇ, ਖਾਣ ਵਾਲਾ ਸਮਾਨ ਲੈ ਕੇ, ਯਾਨੀ ਕਿ ਕਣਕ ਹੈ, ਚੌਲ ਹੈ ਜਾਂ ਦਾਲਾਂ ਹੈ ਜਾਂ ਹੋਰ ਵੀ ਕੁਛ ਹੈ, ਉਹ ਲੈ ਕੇ ਉਹ ਉਹਨਾਂ ਨੂੰ ਫ੍ਰੀ ਵੰਡਦੀ ਹੈ ਵਰਲਡ ਫੂਡ ਪ੍ਰੋਗਰਾਮ, ਜਿੱਥੇ ਭੁੱਖ ਹੈ। ਕਿਉਂਕਿ ਜਿਹੜੇ ਇਹ ਗਲੋਬਲ ਆਰਗੇਨਾਈਜੇਸ਼ਨਸ ਹੈ, ਜਿਸ ਤਰ੍ਹਾਂ ਇਹ ਸਾਰੀਆਂ ਯੂਨਾਈਟਿਡ ਨੇਸ਼ਨਸ ਦੇ ਅੰਡਰ ਆਉਂਦੀਆਂ ਹੈਗੀਆਂ, ਤਾਂ ਉਹਨਾਂ ਦਾ ਕੀ ਰੋਲ ਹੈਗਾ? ਉਹਨਾਂ ਦਾ ਇਹ ਰੋਲ ਹੈਗਾ ਕਿ ਕਿਸੇ ਵੀ ਕੰਟਰੀ ਦੇ ਵਿੱਚ, ਉਹਨਾਂ ਵਾਸਤੇ ਕੰਟਰੀ ਨਹੀਂ, ਉਹਨਾਂ ਵਾਸਤੇ ਹਿਊਮਨ ਬੀਇੰਗਸ ਹੈ। ਜੇਕਰ ਕਿਸੇ ਵੀ ਕੰਟਰੀ ਦੇ ਵਿੱਚ ਹਿਊਮੈਨਿਟੀ ਦੇ ਉੱਤੇ ਕੋਈ ਪ੍ਰੋਬਲਮ ਆਉਂਦੀ ਹੈਗੀ ਹੈ, ਤਾਂ their role is to save that humanity. ਤਾਂ ਉਹਨਾਂ ਨੇ ਅਫਰੀਕਾ ਦੇ ਵਿੱਚ ਵੀ ਬੰਦੇ ਬਚਾਉਣੇ ਹੈਗੇ ਜਿਹੜੇ ਮਰ ਰਹੇ, ਉਹਨਾਂ ਨੂੰ ਨਾ ਰੋਟੀ ਮਿਲਦੀ ਹੈ, ਨਾ ਪਾਣੀ ਮਿਲਦਾ। ਤਾਂ ਇਸ ਲਈ ਜੇਕਰ subsidy ਇੱਥੇ ਦਿੰਦੇ ਜਾਣਗੇ ਤਾਂ ਉਹ ਸਾਰਾ ਗਲੋਬਲ ਸਿਸਟਮ ਡਿਸਟਰਬ ਹੋ ਜਾਂਦਾ ਹੈਗਾ। ਤੇ ਇਸ ਲਈ ਕੋਈ ਵੀ ਜਿਹੜੀ ਗਲੋਬਲ ਆਰਗੇਨਾਈਜੇਸ਼ਨ ਹੈ, ਚਾਹੇ FAO, Food and Agriculture Organization ਹੈ ਜਾਂ WTO ਹੈ ਜਾਂ ਕੇਅਰਨਸ ਗਰੁੱਪ ਹੈ, ਕੋਈ ਵੀ ਜਿਹੜੀ ਹੈਗੀ ਹੈ ਜਾਂ WFP ਹੈ, ਵਰਲਡ ਫੂਡ ਪ੍ਰੋਗਰਾਮ, ਕੋਈ ਵੀ ਇਹ ਨਹੀਂ ਚਾਹੇਗੀ ਕਿ ਇੱਕ ਕੰਟਰੀ ਦੇ ਵਿੱਚ ਜ਼ਿਆਦਾ ਗੌਰਮੈਂਟ ਉਹਨਾਂ ਨੂੰ ਸਪੋਰਟ ਦਿੰਦੀ ਹੈ।
ਤਾਂ ਹੁਣ ਉਹਨੂੰ ਕਾਊਂਟਰ ਕਰਨ ਵਾਸਤੇ ਇਹ ਕੀ ਕਰ ਰਹੇ ਹੈਗੇ ਹੈ ਕਿਸਾਨ ਨੇਤਾ? ਕਿਉਂਕਿ ਉਹਨਾਂ ਨੂੰ ਨੌਲੇਜ ਬਿਲਕੁਲ ਵੀ ਨਹੀਂ ਹੈਗੀ, ਤਾਂ ਜ਼ੀਰੋ ਅਨਪੜ੍ਹ ਦੀ ਤਰ੍ਹਾਂ ਹੈਗੇ ਆ। ਸਾਰੀਆਂ ਜਿੰਨੀਆਂ ਜਥੇਬੰਦੀਆਂ ਹੈਗੀਆਂ ਪੰਜਾਬ ਦੇ ਵਿੱਚ ਹੀ ਆ, ਹਰਿਆਣਾ ਦੇ ਵਿੱਚ ਦੋ ਚਾਰ, ਬਾਕੀ ਪੰਜਾਬ ਦੇ ਵਿੱਚ ਹੈ ਜ਼ਿਆਦਾਤਰ, ਬਾਕੀ ਤਾਂ ਕਿਸੇ ਕੰਟਰੀ ਦੇ ਵਿੱਚ ਹੈ ਹੀ ਨਹੀਂ ਹੈ, ਨਾ ਹੀ ਉਹ ਕਿਸੇ ਪ੍ਰੋਟੈਸਟ ਦੇ ਵਿੱਚ ਸ਼ਾਮਲ ਹੁੰਦੇ ਆ। ਇਸ ਤਰ੍ਹਾਂ ਹੀ ਕਹੀ ਜਾਂਦੇ ਆ ਕਿ ਪੂਰੇ ਇੰਡੀਆ ਦਾ ਪ੍ਰੋਟੈਸਟ ਹੈ, ਇੰਡੀਆ ਦਾ ਪ੍ਰੋਟੈਸਟ ਹੈ। ਇੰਡੀਆ ਦਾ ਪ੍ਰੋਟੈਸਟ ਕੋਈ ਨਹੀਂ ਹੈਗਾ। ਇਹ ਸਿਰਫ ਕਿੰਨੀਆਂ 30 32 ਉੱਥੇ ਪੰਜਾਬ ਦੇ ਵਿੱਚ ਹੈ ਜਥੇਬੰਦੀਆਂ, ਦੋ ਚਾਰ ਹਰਿਆਣੇ 'ਚ ਹੋਣਗੀਆਂ, ਦੋ ਤਿੰਨ ਯੂਪੀ ਦੇ ਵਿੱਚ ਹੋਣਗੀਆਂ, ਬਸ that's it. ਤਾਂ ਇਹਨਾਂ ਨੂੰ ਕਿਸੇ ਨੂੰ ਨੌਲੇਜ ਨਹੀਂ ਹੈਗੀ, ਇਹ ਸਿਰਫ ਪ੍ਰੋਟੈਸਟ ਕਰੀ ਜਾ ਰਹੇ। ਉਹਨੂੰ ਪ੍ਰੋਟੈਸਟ ਜਿਹੜਾ WTO ਵਾਲਾ ਹੈਗਾ MSP ਦਾ, ਉਹਦਾ 26 ਤੋਂ ਲੈ ਕੇ 29 ਤੱਕ ਇੱਕ ਅਬੂ ਧਾਬੀ ਦੇ ਵਿੱਚ ਇੱਕ ਬੜਾ ਵੱਡਾ ਕਾਨਫਰੰਸ ਹੋ ਰਹੀ ਹੈਗੀ ਹੈ। ਉਹਦੇ ਵਿੱਚ ਇਹ ਚਾਂਸਸ ਹੈ ਕਿ ਜੋ ਇੰਡੀਆ ਨੂੰ subsidy ਦਿੱਤੀਆਂ ਜਾ ਰਹੀਆਂ, ਉਹ ਉੱਥੇ ਡਿਸਕਸ ਹੋਣਗੀਆਂ ਡਿਟੇਲ ਦੇ ਵਿੱਚ। ਫਿਰ ਉਹ ਆਪਣਾ ਕੋਈ ਰਿਕਮੈਂਡੇਸ਼ਨ ਦੇਗਾ ਇੰਡੀਅਨ ਗਵਰਨਮੈਂਟ ਨੂੰ ਕਿ ਇਹਨੂੰ ਤੁਸੀਂ ਬੰਦ ਕਰੋ। ਆਲਰੇਡੀ ਉਹ ਕਹਿ ਰਿਹਾ ਕਿ ਬੰਦ ਕਰੋ, ਪਰ ਇੰਡੀਆ ਨੇ ਇੰਸ਼ੋਰੈਂਸ ਦੇ ਦਿੱਤੀ ਹੈ ਪਰ ਬੰਦ ਨਹੀਂ ਕੀਤੀਆਂ। ਤੇ ਇਹ ਹੁਣ ਉਹਨਾਂ ਤੇ ਜ਼ੋਰ ਪਾ ਕੇ ਕਹਿਣਗੇ। ਤਾਂ ਇਸ ਲਈ ਉਹਨੂੰ ਜੇਕਰ ਕਾਊਂਟਰ ਕਰਨਾ, ਤੁਹਾਨੂੰ ਇੰਡੀਆ ਦੇ ਵਿੱਚ ਹੀ ਕੁਝ ਕਿਸਾਨਾਂ ਵਾਸਤੇ ਕਰਨਾ ਪਏਗਾ ਕਿ ਉਹਨਾਂ ਨੂੰ ਐਜੂਕੇਸ਼ਨ ਦੇ ਥਰੂ ਦੱਸਣਾ ਪਏਗਾ ਕਿ ਉਹ ਆਪਣੀ ਪ੍ਰੋਡਿਊਸ ਯੀਲਡ ਜਿਹਨੂੰ ਕਹਿੰਦੇ ਹੈਗੇ ਆ, ਉਹ ਕਿਸ ਤਰ੍ਹਾਂ ਵਧਾ ਸਕਦੇ ਆ। ਹੁਣ ਜਿਹੜੀ ਯੀਲਡ ਹੋ ਰਹੀ ਹੈ ਇੰਡੀਆ ਦੇ ਵਿੱਚ, ਉਹ ਬਾਕੀ ਦੇ ਜਿਹੜੇ ਐਡਵਾਂਸ ਕੰਟਰੀਜ਼ ਹੈਗੇ ਆ ਉਹਨਾਂ ਤੋਂ ਅੱਧੀ ਜਾਂ ਈਵਨ 1/4 ਹੋ ਰਹੀ ਹੈਗੀ ਹੈ। ਉਹ ਯੀਲਡ ਵਧਾਓ ਤੁਸੀਂ, ਯੀਲਡ ਵਧਦੀ ਤੇ ਪ੍ਰੋਫਿਟੇਬਿਲਟੀ ਵਧਦੀ। ਯੀਲਡ ਦਾ ਮਤਲਬ ਹੁੰਦਾ ਹੈ ਕਿ 1 ਏਕੜ ਦੇ ਵਿੱਚ ਜੇਕਰ ਹੁਣ ਮੰਨ ਲਓ 10 ਕੁਇੰਟਲ ਕਣਕ ਲੱਗ ਰਹੀ ਹੈਗੀ ਹੈ, ਤਾਂ ਉਸੇ 1 ਕੁਇੰਟਲ ਦੇ ਵਿੱਚ ਅਸੀਂ ਜੇਕਰ ਉਹਦੀ ਸਮਾਰਟ ਫਾਰਮਿੰਗ ਜਿਹਨੂੰ ਕਹਿੰਦੇ ਆ, ਸਮਾਰਟ ਫਾਰਮਿੰਗ ਕਰਾਂਗੇ, ਤਾਂ 1 ਏਕੜ ਦੇ ਵਿੱਚ 10 ਕੁਇੰਟਲ ਦੀ ਜਗ੍ਹਾ ਉੱਥੇ 18 ਜਾਂ 20 ਕੁਇੰਟਲ ਹੋਣੀ ਸ਼ੁਰੂ ਹੋ ਜਾਏਗੀ। ਉਹ ਜਦ ਹੋ ਗਈ ਤਾਂ ਇਹਨਾਂ ਦੀ ਪ੍ਰੋਫਿਟੇਬਿਲਟੀ ਵੱਧ ਗਈ, ਐਕਸਪੋਰਟ ਕਰਨ ਚਾਹੇ ਡੋਮੈਸਟਿਕ ਮਾਰਕੀਟ 'ਚ ਵੇਚਣ, MSP ਦੀ ਜ਼ਰੂਰਤ ਹੀ ਨਹੀਂ ਹੈਗੀ, subsidy ਦੀ ਜ਼ਰੂਰਤ ਹੀ ਨਹੀਂ ਹੈਗੀ। ਇਹੀ WTO ਕਹਿ ਰਿਹਾ, ਇਹਨਾਂ ਨੂੰ ਪਤਾ ਨਹੀਂ ਹੈਗਾ। ਇਹ ਉਹਦਾ ਕਿਸ ਤਰ੍ਹਾਂ ਮੁਕਾਬਲਾ ਕਰਨਾ ਚਾਹੁੰਦੇ ਉਹਨਾਂ ਦੇ WTO ਦੇ ਦੇਖੋ ਪੁਤਲੇ ਫੂਕ ਰਹੇ ਆ, ਨਾਲੇ ਇਹਦੇ ਮੋਦੀ ਦੇ ਜਾਂ ਹੋਰ ਮਿਨਿਸਟਰਾਂ ਦੇ ਪੁਤਲੇ ਫੂਕ ਰਹੇ ਆ ਜਾਂ WTO ਦੇ ਪੁਤਲੇ ਫੂਕ ਰਹੇ। ਦੇਖੋ ਇੰਨੇ ਅਨਪੜ੍ਹ ਹੈਗੇ ਆ, ਪੁਤਲੇ ਫੂਕਣ ਨਾਲ ਕੀ ਹੋ ਜਾਏਗਾ ਜਾਂ ਰੇਲਾਂ ਰੋਕਣ ਨਾਲ ਕੀ ਹੋ ਜਾਏਗਾ? ਕੁਛ ਵੀ ਨਹੀਂ ਹੋਏਗਾ। ਇਹਨੂੰ ਐਜੂਕੇਸ਼ਨ ਇੰਟੈਲੈਕਚੁਅਲ ਲੈਵਲ ਦੇ ਉੱਤੇ ਲੈ ਕੇ ਆਓ ਤੁਸੀਂ ਆਪਣੇ ਕੈਂਪੇਨ ਨੂੰ। ਤਾਂ ਇਸ ਲਈ ਮੈਂ ਅੱਜ ਦੇ ਵੀਡੀਓ ਦੇ ਵਿੱਚ ਥੋੜ੍ਹਾ ਵੱਡਾ ਹੋ ਰਿਹਾ ਹੈਗਾ, ਮੈਨੂੰ ਬੰਦ ਕਰਨਾ ਪਏਗਾ, ਲੋਕੀ ਬੋਰ ਹੋ ਜਾਂਦੇ ਆ। ਤਾਂ ਮੈਂ ਅੱਜ ਦੇ ਵੀਡੀਓ ਨੂੰ ਇੱਥੇ ਹੀ ਬੰਦ ਕਰ ਰਿਹਾ ਹੈਗਾ। ਹੋਰ ਤੁਹਾਨੂੰ ਕੁਝ ਜੇਕਰ ਪੁੱਛਣਾ ਹੋਏਗਾ ਤਾਂ ਨੀਚੇ ਕਮੈਂਟਸ ਦੇ ਵਿੱਚ ਲਿਖ ਦੇਣਾ ਜਾਂ ਮੇਰਾ ਕੰਟੈਕਟ ਵੀ ਹੈ। ਔਰ ਇਹਦੇ ਨਾਲ ਇੱਕ ਮੈਂ ਹੋਰ ਇੰਪੋਰਟੈਂਟ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਹੈਗਾ ਅੱਜ ਮੈਂ ਇੱਕ, ਕਿਉਂਕਿ ਇਹ ਜਿਸ ਤਰ੍ਹਾਂ ਮੈਂ ਕਿਹਾ ਹੈਗਾ ਕਿਸਾਨ ਨੇਤਾ ਹੋਰ ਕਿਸਾਨ ਬੜੇ ਚੰਗੇ ਹੈਗੇ ਆ, ਮੈਂ ਕੋਈ ਕਿਸੇ ਦੀ ਬੁਰਾਈ ਨਹੀਂ ਕਰ ਰਿਹਾ ਹੈਗਾ, but they are not educated, they are almost illiterate or semi literate. ਉਹਨਾਂ ਨੂੰ ਪੜ੍ਹਾਈ ਲਿਖਾਈ ਦਾ ਕੁਝ ਪਤਾ ਨਹੀਂ ਹੈਗਾ। ਤਾਂ ਅੱਜ ਤੱਕ ਇਹਨਾਂ ਦਾ ਇੱਕ ਸੈਕਰੇਟੇਰੀਅਟ ਬਣ ਜਾਣਾ ਚਾਹੀਦਾ ਸੀ, ਉਹਦੇ ਵਿੱਚ ਇੱਕ ਇਹਨਾਂ ਦੀ ਵੈਬਸਾਈਟ, ਉੱਤੇ ਪ੍ਰੈਸ ਰਿਲੀਜ਼ਸ ਹੋਣੀਆਂ ਚਾਹੀਦੀਆਂ ਸੀ ਸਾਰੀਆਂ, ਹੋਰ ਕੰਟੈਂਟ ਤਿੰਨ, ਚਾਰ, ਪੰਜ ਲੈਂਗੁਏਜਸ ਦੇ ਵਿੱਚ ਜਿਹੜੀਆਂ ਇੰਪੋਰਟੈਂਟ ਹੈਗੀਆਂ, ਜਿਸ ਤਰ੍ਹਾਂ ਇੰਗਲਿਸ਼, ਹਿੰਦੀ, ਪੰਜਾਬੀ ਜਾਂ ਹੋਰ ਕਿਸੇ ਸਟੇਟ ਦੇ ਵਿੱਚ ਜ਼ਿਆਦਾ ਇਹਨਾਂ ਦੀ ਪਾਰਟੀਸਪੇਸ਼ਨ ਹੈ, ਮੰਨ ਲਓ ਤਾਮਿਲਨਾਡੂ ਤਾਂ ਤਾਮਿਲ ਦੇ ਵਿੱਚ, ਸਾਰੀਆਂ ਲੈਂਗੁਏਜਸ ਦੇ ਵਿੱਚ ਇੱਕ ਵੈਬਸਾਈਟ ਬਣਾ ਕੇ ਇਹਨਾਂ ਦਾ ਸਾਰਾ ਕੰਟੈਂਟ ਹਰ ਰੋਜ਼ ਇੱਕ, ਦੋ, ਤਿੰਨ, ਚਾਰ, ਪੰਜ ਵਾਰੀ ਅਪਡੇਟ ਹੋਣਾ ਚਾਹੀਦਾ ਸੀ। ਇਹਨਾਂ ਨੇ ਕੀਤਾ ਹੀ ਨਹੀਂ ਕੁਛ ਵੀ। ਆਪ ਹੀ ਸਪੋਕਸਮੈਨ, ਆਪ ਹੀ ਨੇਤਾ, ਆਪ ਹੀ ਫਾਰਮਰ ਹੈ, ਆਪ ਹੀ ਪ੍ਰੋਟੈਸਟਰ ਹੈ, ਸਾਰਾ ਕੁਝ ਦੋ ਤਿੰਨ ਬੰਦੇ ਹੀ ਕਰ ਰਹੇ ਹੈਗੇ ਬਸ। ਤਾਂ ਇਹਨਾਂ ਨੂੰ ਬਿਲਕੁਲ ਨੌਲੇਜ ਨਹੀਂ ਹੈਗੀ, ਇਹ ਬੜੀ ਪ੍ਰੋਬਲਮ ਹੈਗੀ ਹੈ। ਇਸ ਲਈ ਇਹਨਾਂ ਦਾ ਪਿਛਲਾ ਵੀ ਫੇਲ ਹੋ ਗਿਆ। ਕੋਈ ਉਹ ਤਿੰਨ ਕਾਨੂੰਨ ਵਗੈਰਾ ਵਾਪਸ ਨਹੀਂ ਹੋਏ, ਸਾਰਾ ਝੂਠ ਹੈ। ਕੋਈ ਤਿੰਨ ਕਾਨੂੰਨ, ਉਹਨਾਂ ਦੀ ਕੋਈ ਗਜਟ ਨੋਟੀਫਿਕੇਸ਼ਨ ਮੰਗੋ ਇਹਨਾਂ ਕੋਲੋਂ, ਕਿੱਥੇ ਹੈ ਗਜਟ ਨੋਟੀਫਿਕੇਸ਼ਨ? ਜੇਕਰ ਕਾਨੂੰਨ ਉਹ ਵਾਪਸ ਹੋ ਗਏ ਹੈ ਤਾਂ ਉਹਦੀ ਕੋਈ ਗਜਟ ਨੋਟੀਫਿਕੇਸ਼ਨ ਤਾਂ ਹੋਏਗੀ ਨਾ, ਉਹ ਕਿੱਥੇ ਹੈ? ਕੋਈ ਵਾਪਸ ਨਹੀਂ ਹੋਏ ਤਿੰਨ ਕਾਨੂੰਨ। ਇਹ ਸਾਰੇ ਜਿਹੜੇ ਕਿਸਾਨ ਪੋਲਿਟਿਕਸ ਦੇ ਵਿੱਚ ਹਿੱਸਾ ਲੈਂਦੇ, ਉਹਨਾਂ ਨੇ ਆਪਣੀ ਵਾਹ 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 ਕਰਨ ਵਾਸਤੇ ਉਹਨਾਂ ਨੂੰ ਕਹਿ ਦਿੱਤਾ ਕਿ ਮੋਦੀ ਨੇ ਮਾਫੀ ਮੰਗ ਲਈ ਜੀ, ਮੋਦੀ ਨੇ ਕਾਨੂੰਨ ਵਾਪਸ, ਕੋਈ ਕਾਨੂੰਨ ਨਹੀਂ ਵਾਪਸ ਹੋਇਆ। ਔਰ ਇਹ ਵੀ ਪ੍ਰੋਟੈਸਟ ਫੇਲ ਹੋਏਗਾ। ਹਾਂ, ਅੱਗੇ ਜਿੰਨੇ ਪ੍ਰੋਟੈਸਟ ਹੋਏ ਉਹ ਵੀ ਫੇਲ ਹੋਣਗੇ। ਤਾਂ ਇਹ ਮੈਂ ਤੁਹਾਨੂੰ ਕਹਿ ਰਿਹਾ, ਇਹਨੂੰ ਇੰਟੈਲੈਕਚੁਅਲ ਲੈਵਲ ਤੇ ਲੈ ਕੇ ਆਓ। ਉਹਨੂੰ ਲਿਆਉਣ ਵਾਸਤੇ ਮੈਂ ਆਪਣੇ ਲੈਵਲ ਤੇ ਜਿੰਨਾ ਮੈਂ ਇਕੱਲਾ ਕਰ ਸਕਦਾ, ਮੈਂ 16 ਘੰਟੇ ਰੋਜ਼ ਕੰਮ ਕਰਦਾ ਆਪਣਾ, ਹੋਰ ਕਈ ਮੇਰੇ ਕੰਮ ਹੁੰਦੇ ਆ, ਲਿਖਦਾ ਵੀ ਹਾਂ ਔਰ ਸੋਸ਼ਲ ਵਰਕ ਜਿਹੜਾ ਕਰਦਾ ਉਹ ਵੀ। ਤਾਂ ਇਹਨੂੰ ਮੈਂ ਇੱਕ ਵੈਬਸਾਈਟ ਬਣਾਈ ਹੈ ਮੈਂ ਆਪਣੇ ਆਪ, ਉਹਦੇ ਵਿੱਚ ਜਿੰਨੇ ਇੰਪੋਰਟੈਂਟ ਹੈ ਨਿਊਜ਼ ਹੈਗੀ ਹੈ ਜਾਂ ਹੋਰ ਜਿਹੜੇ ਟੌਪਿਕਸ ਹੈਗੇ ਉਹ ਉਹਦੇ ਤੇ ਪਾਏ। ਉਹਦਾ ਵੀ ਲਿੰਕ ਮੈਂ ਇਸ ਵੀਡੀਓ ਦੇ ਥੱਲੇ ਛੱਡ ਦਾਂਗਾ, ਤੁਸੀਂ ਉਹਨੂੰ ਵੀ ਕਲਿੱਕ ਕਰਕੇ ਪੜ੍ਹ ਸਕਦੇ ਹੋ। ਉਹ ਵੀ ਪੰਜਾਬੀ, ਹਿੰਦੀ ਔਰ ਇੰਗਲਿਸ਼ ਦੇ ਵਿੱਚ ਹੈ। ਤਾਂ ਹੋਰ ਵੀ ਬਾਕੀ ਲਿੰਕ ਇਹਦੇ ਥੱਲੇ ਹੈਗੇ। ਬਾਕੀ ਅੱਜ ਦੇ ਵੀਡੀਓ ਵਿੱਚ ਮੈਂ ਲੰਬਾ ਹੋ ਗਿਆ ਥੋੜ੍ਹਾ ਜਿਹਾ, I am sorry for this. ਤਾਂ but thanks for watching.